ਗੇੜੇ ਤਾਂ ਮੇਰੇ ਰੋਜ਼ ਹੀ ਜਾਂਦੇ ਆ ਗੇੜੇ ਦੇ ਤਾਂ ਹੈਗੇ ਆ ਅਸੀਂ ਹੋਰ ਕਰਨੇ ਕੀ ਆ ਕੰਮ ਹੈ ਹੀ ਨਹੀਂ ਹੋਰ ਤੁਹਾਨੂੰ ਕੋਈ ਇਹਦੀ ਤਾਂ ਬਹੁਤ ਨੇਕ ਥੋੜੀ ਐ ਇਹਦੀ ਇਹਦਾ ਚਾਰ ਪੰਜ ਚੱਕੇ ਫਿਰਦਾ ਇਹਨਾਂ ਟਾਈਮ ਨਹੀਂ ਮਿਲਦਾ ਗੱਲ ਕਰਨ ਦਾ ਕੱਲੀ ਕੱਲੀ ਨੂੰ ਟਾਈਮ ਬੰਨਿਆ ਹੋਇਆ ਇਹਨੇ ਆਪ ਆਖਾ ਸੇਖ ਲੀਦਣ ਬਸ ਆਪਣੇ ਲਈ ਉਹਨੇ ਹੀ ਬਹੁਤ ਹੈ ਪਿਆਰ ਨਹੀਂ ਰਿਹਾ ਬੱਚਿਆਂ ਦਾ ਵੀ ਪਿਆਰ ਨਹੀਂ ਤੇ ਜਾਂ ਦੂਜੇ ਜਨੇ ਰਿਸ਼ਤੇਦਾਰਾਂ ਦਾ ਵੀ ਘਟਦਾ ਜਾ ਰਿਹਾ ਕਿ ਦੇਖਦੇ ਆਂ ਬੱਚੇ ਸਾਡਾ ਵੀ ਇੱਕ ਬਰ ਗਿਆ ਤੇ ਫਿਰ ਕਲਾਕੇ ਸਿਰਾ ਜੀ ਨੇ ਵੀ ਚੋਪੀ ਬੱਚੇ ਨੂੰ ਚਾਂਬੀ ਹੋ ਰਿਆ ਫਿਰ ਦੂਜਾ ਚਲ ਗਿਆ ਮੈਂ ਕਹਤਾ ਰਹਿ ਗਿਆ ਖਬਰਾ ਹੁੰਦਾ ਵੀਰ ਪੂਰਾ ਕੇ ਹੋਣਾ ਇਹਦਾ ਮਨ ਖਰਾਬ ਹੁੰਦਾ ਕਿਹਦੇ ਬੱਚੇ ਤੇ ਛਾਤੀ ਨਾਲ ਲਾ ਕੇ ਰੱਖੀ ਦੇ ਕਿੱਥੇ ਪਰਦੇਸਾਂ ਚ ਇਹ ਖਾਣਾ ਮੈਂ ਸ਼ਰਮਾ ਅਜੱਟਾ ਅਸੀਂ ਮਤਲਬ ਤਿੰਨੋਂ ਧਰਮਾਂ ਦੇ ਇੱਥੇ ਬੰਦੇ ਖੜੇ ਆ ਤੇ ਰਾਤ ਨੂੰ 9:30 ਤੱਕ ਮੈਂ ਮਸਜਿਦ ਦੇ ਬਾਹਰ ਖੜਾ ਸੀ ਇਹਦੇ ਨਾਲ ਇਹਨੂੰ ਮੈਂ ਜਾ ਕੇ ਨਾਲ ਇਹਦੀ ਨਮਾਜ਼ ਪੜਵਾ ਕੇ ਲਿਆਇਆ ਜਿਵਾਰੀ ਕੋਲ ਹੀਰਾ ਖੋ ਗਿਆ ਤੇ ਉਤਰਾਜਾ ਰਹਿ ਗਿਆ ਉਹ ਸਰਕਲ ਦੇਖਿਓ ਵੀਡੀਓ ਦੇਖਿਓ ਸਨੇਪਾ ਦੇਖਿਓ ਚੇਤਾਂਦਾ ਨਾ ਯਾਰੀ ਦਾ ਉਦੋਂ ਕੱਲਾ ਫੀਲ ਕਰਦਾ ਆਪਣੇ ਆਪ ਜੋਰ ਬੜਿਆਂ ਦਾ ਲੱਗਿਆ ਹੋਇਆ ਸਾਡੀ ਯਾਰੀ 'ਚ ਫਿੱਕ ਪਵਾਉਣ ਲਈ ਹੁਸਨ ਬੜਿਆਂ ਨੇ ਗਵਾ ਲਿਆ ਸਾਨੂੰ ਚਾੜ ਦੇ ਉੱਤੇ ਲਾਉਣ ਲਈ ਜਿੱਥੇ ਮਤ ਨਾ ਮਿਲੇ ਉੱਥੇ ਸਲਾਮਾ ਵੀ ਨਹੀਂ ਕਰਦੇ ਤੇਰੇ ਜਿਹੀਆਂ ਫੁਕਰੀਆਂ ਦਾ ਅਸੀਂ ਪਾਣੀ ਵੀ ਨਹੀਂ ਪੜਦੇ ਕੋਈ ਯਾਦ ਕਰਕੇ ਤਾਂ ਕੁਝ ਬੰਦਦਾ ਨਹੀਂ ਜਦੋਂ ਉਹ ਨਹੀਂ ਆਪੋ ਨੂੰ ਯਾਦ ਕਰ ਰਿਹਾ ਆਪਾਂ ਕਿਉਂ ਵੀ ਆਪਾਂ ਵੀ ਕਿਉਂ ਕਰੀਏ ਇਹ ਹੁੰਦਾ ਵੀ ਜਾਂ ਅਸੀਂ ਵੀ ਘਰ ਦੇ ਕੋਲ ਹੋਈ ਉੱਥੇ ਜਾਂ ਘਰ ਦੇ ਸਾਡੇ ਕੋਲ ਹੋਣ ਬਸ ਫੇਤਾ ਫੀਲਿੰਗ ਇਹੀ ਹੁੰਦੀ ਆ ਬਾਪੂ ਦਾ ਪਿਆਰ ਕਿੰਨਾ ਹੁੰਦਾ ਅਸ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਜੋਤਮਨ ਹੀ ਲੈ ਕੇ ਆਜ਼ੀਣਾ ਤੁਹਾਡਾ ਆਪਣਾ ਸ਼ੋਪ ਪਿੰਡੋਂ ਪਿੰਡ ਅੱਜ ਅਸੀਂ ਪਹੁੰਚ ਚੁੱਕੇ ਹਾਂ ਮੰਨ ਲਓ ਮਾਜਰਾ ਵਿਖੇ ਗੱਲਬਾਤ ਕਰਾਵਾਂਗੇ ਬੱਚਿਆਂ ਨਾਲ ਬਜ਼ੁਰਗਾਂ ਨਾਲ ਤੇ ਪੁੱਛਾਂਗੇ ਜਵਾਨੀ ਦੇ ਕਿਸੇ ਆਓ ਫਿਰ ਚੱਲੀਏ ਕਰਾਂਨੇ ਗੱਲਬਾਤ ਸੋ ਹੁਣ ਗੱਲਬਾਤ ਕਰਨੀ ਹੈ ਨਾ ਬਾਈ ਜਾਨੀ ਮਿਲੇ ਸੀਗੇ ਸਾਨੂੰ ਪਿੰਡ 'ਚ ਤੇ ਕੀ ਆਲਾ ਬਾਈ ਵਧੀਆ ਵੀਰੇ ਵਧੀਆ ਤੈਣ ਵਧੀਆ ਤੁਸੀਂ ਦੱਸੋ ਅੱਛਾ ਬਾਈ ਗੱਲਬਾਤ ਕਰੀਏ ਹੈ ਨਾ ਥਾਰ ਨਵੀਂ ਨਵੀਂ ਕਢਾਈ ਲੱਗਦੀ ਆ ਹਾਂਜੀ ਵੀਰੇ ਅਜੇ 5 6 5 ਦਿਨ ਹੋਏ ਨੇ ਜੀ ਹਾਂ ਬਸ ਨਵੀਂ ਨਵੀਂ ਕਢਾਈ ਆ ਜੀ ਸ਼ੌਂਕ ਦੇ ਤੌਰ ਗੇੜੇ ਤਾਂ ਮੇਰੇ ਰੋਜ਼ ਹੀ ਜਾਂਦੇ ਆ ਗੇੜੇ ਦੇ ਤਾਂ ਹੈਗੇ ਆ ਅਸੀਂ ਹੋਰ ਕਰਨੇ ਕੀ ਆ ਕੰਮ ਹੈ ਹੀ ਨਹੀਂ ਹੋਰ ਤੁਹਾਨੂੰ ਕੋਈ ਕਿੱਧਰ ਜਾਂਦੇ ਹੋ ਗੇੜੇ ਮਾਰਨ ਗੇੜੇ ਮੇਰੇ ਕਦੇ ਬਾਈਪਸ ਲੀਲਾ ਪਵਨ ਕਦੀ ਚੰਡੀਗੜ ਮਹਾਲੀ ਬਸ ਬਾਈਪਸ ਗੇੜੇ ਮਾਰ ਕੇ ਮਿਲਦਾ ਹੀ ਆ ਨਿਆਰੇ ਕਿਸ ਚੀਜ਼ ਦੇ ਨਿਆਰੇ ਤਾਂ ਮੇਰੇ ਬਹੁਤ ਤਰ੍ਹਾਂ ਦੇ ਮਿਲਦੇ ਨੇ ਹੁਣ ਕੀ ਕੀ ਦੱਸੀਏ ਤੁਹਾਨੂੰ ਅਸੇਲੀ ਸੁਲੀ ਰਹੀ ਐ ਸੇਲੀ ਨਾ ਸੇਲੀਆਂ ਤਾਂ ਕੰਮਾਂ ਤੋਂ ਮੇਰੇ ਬਹੁਤ ਦੂਰ ਆ ਸੀ ਕਿਉਂ ਕਹਿੰਦੇ ਗੱਡੀ ਦੇ ਕਿਸੇਲੀ ਤਾਂ ਆ ਹੀ ਜਾਂਦੀ ਆ ਗੱਡੀਆਂ ਦੇਖ ਕੇ ਤਾਂ ਨਹੀਂ ਤਾਂ ਆ ਹੀ ਤਾਂ ਬਣਾਉਂਦੇ ਨਹੀਂ ਤਾਂ ਹੀ ਨਹੀਂ ਬਣਾ ਜਿਹੜੇ ਦਿਲ ਦੇ ਕੇ ਜੀ ਉਹਨੂੰ ਬਣਾਵਾਂਗੇ ਉਹਨੂੰ ਬਣਾਵਾਂਗੇ ਹਾਂਜੀ ਕਦੇ ਬਈ ਵੈਸੇ ਸੋਚਿਆ ਵੀ ਹਾਂ ਸੇਲੀ ਹੋਣੀ ਚਾਹੀਦੀ ਹੈ ਕਿਉਂਕਿ ਹਜ਼ਾਰ ਦੋਸਤ ਜੀ ਤਾਂ ਹੁੰਦੀ ਹੈ ਕਿ ਨਾਲ ਬੈਠੇ ਯਾਰ ਦੀ ਹੋएगी ਇਹਦੀ ਤਾਂ ਬਹੁਤ ਨੇ ਇੱਕ ਥੋੜੀ ਐ ਇਹਦੀ ਇਹਦਾ ਚਾਰ ਪੰਜ ਚੱਕੇ ਫਿਰਦਾ ਇਹਨਾਂ ਟਾਈਮ ਨਹੀਂ ਮਿਲਦਾ ਗੱਲ ਕਰਨ ਦਾ ਕੱਲੀ ਕੱਲੀ ਨੂੰ ਟਾਈਮ ਬੰਨਿਆ ਹੋਇਆ ਨੇ ਕੱਲੀ ਕੱਲੀ ਨੂੰ ਹੋਰ ਤੇ ਤੈਨੂੰ ਨਹੀਂ ਔਖਾ ਹੁੰਦਾ ਵੀ ਹਾਂ ਟਾਈਮ ਇਹ ਬੰਨਦਾ ਹੈ ਮੈਨੂੰ ਐ ਬਹਿਣਾ ਪੈਂਦਾ ਆਪਾਂ ਆਖਾ ਸੇਖ ਲੀਦੈਨ ਬਸ ਆਪਣੇ ਲਈ ਉਹਨੇ ਹੀ ਬਹੁਤ ਹੈ ਉਹਨੇ ਹੀ ਬਹੁਤ ਹੈ ਬਸ ਕਦੇ ਸੋਚਿਆ ਵੀ ਬੇਬੇ ਬਾਪੂ ਨੂੰ ਕੋਈ ਐਸ਼ ਕਰਾਣੀ ਹੋਵੇ ਬੇਬੇ ਬਾਪੂ ਨੂੰ ਵੀਰੇ ਕਰਾਉਣੀ ਆ ਹੁਣ ਲਾਈ ਹੋਈ ਆ ਬਰਲੀ ਫੈਨ ਉਹਨਾਂ ਚਰ ਬਡੇ ਭਾਈ ਦੇ ਸਿਰ ਤੇ ਐਸ਼ ਕਰ ਰਹੇ ਹਾਂ ਅਸੀਂ। ਹੂੰ। ਬੜਾ ਭਾਈ ਬਾਹਰ ਆਉ ਐਸ਼ ਕਰਾਂਦਾ ਸਾਨੂੰ। ਵੱਡੇ ਭਾਈ ਨਾਲ ਕਿੰਨਾ ਪਿਆਰ ਹੈ? ਬਹੁਤ ਜ਼ਿਆਦਾ। ਮੇਰੇ ਵੱਡੇ ਭਾਈ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਹੈ। ਹਾਂ। ਆਹ ਦੇਖੋ ਟੈਟੂ ਕਰਾਇਆ ਉਹਦੇ ਨਾਂ ਦਾ। ਉਹਦੇ ਨਾਂ ਦਾ। ਹੂੰ। ਅੱਛਾ ਭਾਈ ਗੱਲਬਾਤ ਕਰੀਏ ਹੈਨਾ ਵੀ ਜਦੋਂ ਤੁਸੀਂ ਬਾਹਰ ਜਾਣ ਦੀ ਸੋਚ ਰਹੇ ਹੋ। ਸੋਚਦਾ ਵੀ ਬਾਹਰ ਜਾ ਕੇ ਯਾਰ ਪਿੰਡ ਇੱਕ ਮੋੜਨਾ ਬੜਾ ਔਖਾ ਹੋਏਗਾ। ਉਹ ਤਾਂ ਹੈ ਵੀਰੇ ਪਰ ਹੁਣ ਕੀ ਕਰੀਏ ਕੰਮ ਕਰਤਾ ਕਰਨੀ ਹੁੰਦੇ ਨੇ ਸਾਰਿਆਂ ਨੇ। ਹੁਣ ਬੇਲੇ ਤਾਂ ਰਹਿ ਨਹੀਂ ਸਕਦੇ। ਬੇਲੇ ਦੇ ਸਿਰ ਤੇ ਰੋਟੀ ਥੋੜੀ ਚੱਲਦੀ ਆ। ਤੁਸੀਂ ਕਹੀ ਨਾ ਹੁਣ ਵੀ ਵਿਲੇ ਹੀ ਹੋ ਫਿਰ ਵਿਲੇ ਦੇ ਸਿਰ ਤੇ ਕਿਵੇਂ ਚਲਾਈ ਜਾਂਦੇ ਹੋ ਜਿੰਨਾ ਚਿਰ ਵਿਲੇ ਹੋ ਨਜ਼ਰ ਤਾਂ ਭਾਈ ਦੇ ਸਿਰ ਤੇ ਨਿਯਾਰੇ ਲੈਣੇ ਨੇ ਪਰ ਅੱਗੇ ਜਾ ਕੇ ਫਿਰ ਆਪ ਵੀ ਤਾਂ ਵਿਆਹ ਵਿਊ ਕਰਾਣਾ ਤੇ ਨਿਆਣਿਆਂ ਨੂੰ ਆਪ ਹੀ ਪਾਲਣਾ ਪੈਣਾ ਆਪਣੇਆਂ ਨੂੰ ਭਾਈ ਦੇਖਦਾ ਵੀ ਭਰਾ ਹੁਣ ਮੰਮੀ ਡੈਡੀ ਕੋਲ ਨਹੀਂ ਆ ਸਕਦਾ ਹੈਨਾ ਹਲੇ ਕਿ ਬਾਹਰੋਂ ਕਮਾਈ ਕਰੀ ਜਾਂਦਾ ਵੀ ਹੁਣ ਕਿੰਨਾ ਔਖਾ ਹੋ ਰਿਹਾ ਵੀ ਮੰਮੀ ਡੈਡੀ ਵੀ ਉਹਨੂੰ ਦੇਖਣ ਨੂੰ ਤਰਸਦੇ ਹੋਣੇ ਮੇਰੇ ਸਾਰੇ ਘਰ ਦੀ ਬਾਹਰ ਨੇ ਘਰ ਇਹਦਾ ਹੀ ਮੈਂ ਇਕੱਲਾ ਤੇ ਫਿਰ ਤੈਨੂੰ ਦੇਖਣ ਨੂੰ ਤਰਸਦੇ ਹੋਣੇ ਹੋਰ ਮੈਨੂੰ ਵੇਖਣ ਤਰਸਦੇ ਨੇ ਬਸ ਮੇਰਾ ਵੀ ਬਾਹਰ ਲਾਉਣ ਬੰਦ ਚੱਲਿਆ ਫਿਰ ਆਪਾਂ ਵੀ ਉੱਡ ਜਾਣਾ ਇੱ ਬਹੁਤ ਬਹੁਤ ਧੰਨਵਾਦ ਵੀਰੇ ਥੈਂਕ ਯੂ ਵੀਰੇ ਓਕੇ ਜੀ ਸੋ ਆਓ ਹੁਣ ਅੱਗੇ ਚੱਲਦੇ ਆ ਅੱਗੇ ਗੱਲਬਾਤ ਕਰਾਨੇ ਆ ਸੋ ਆਓ ਹੁਣ ਮਾਤਾ ਜੀ ਸਾਡੇ ਮਜੂਨੇ ਉਹਨਾਂ ਗੱਲਬਾਤ ਕਰਾਨੇ ਆ ਸਤਿ ਸ਼੍ਰੀ ਅਕਾਲ ਮਾਤਾ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਵਧੀਆ ਜੀ ਚੜਦੀ ਕਲਾ ਹਾਂਜੀ ਅੱਛਾ ਮਾਤਾ ਜੀ ਗੱਲਬਾਤ ਕਰੀਏ ਵੀ ਘਰ ਚ ਪਹਿਲਾਂ ਕਿੰਨੇ ਮੈਂਬਰ ਨੇ ਸਾਡੇ ਸਾਡੇ ਸੁਖਨਾ ਦੋ ਬੇਟੇ ਨੇ ਤੇ ਉਹਨਾਂ ਦੇ ਦੋ ਦੋ ਬਰੋ ਬੱਚੇ ਨੇ ਕੀ ਕਰਦੇ ਨੇ ਉਹ ਦੋ ਬੇਟੇ ਕਹਿੰਦੇ ਪੜਾਈ ਕਰਦੇ ਨੇ ਦੋ ਤੇ ਕੋਰਸ ਕਰ ਰਹੇ ਨੇ ਦੋ ਪੜ ਰਹੇ ਨੇ ਕਜਮਾਤਾ ਜੀ ਗੱਲਬਾਤ ਕਰੀਏ ਹਨਾ ਵੀ ਅੱਜ ਦੇ ਜ਼ਮਾਨੇ 'ਚ ਤੁਸੀਂ ਕਿਵੇਂ ਦੇਖਦੇ ਹੋ ਵੀ ਅੱਜ ਦਾ ਪਿਆਰ ਕਿਵੇਂ ਦਾ ਰਹਿ ਗਿਆ ਆ ਪਿਆਰ ਉੱਡ ਗਿਆ ਪਿਆਰ ਨਹੀਂ ਰਿਹਾ ਬੱਚਿਆਂ ਦਾ ਵੀ ਪਿਆਰ ਨਹੀਂ ਤੇ ਜਾਂ ਦੂਜੇ ਜਣੇ ਰਿਸ਼ਤੇਦਾਰਾਂ ਦਾ ਵੀ ਘਟਦਾ ਜਾ ਰਿਹਾ ਪਹਿਲਾਂ ਤਾਂ ਕਿਵੇਂ ਹੁੰਦਾ ਸੀ ਪਹਿਲਾਂ ਵਧੀਆ ਸੀ ਪਹਿਲਾਂ ਹਰੇਕ ਕੰਮ ਪੁੱਛ ਕੇ ਕਰਦੇ ਬੱਚੇ ਹੁਣ ਆਪ ਹਮਾਰੇ ਹੋ ਰਹੇ ਐ ਹੋਈ ਬਸ ਗੱਲਾਂ ਵੀ ਅੱਗੇ ਵਰਗਾ ਮਾਹੌਲ ਨਹੀਂ ਰਿਹਾ ਪਹਿਲਾਂ ਤੁਸੀਂ ਇੱਕ ਚੀਜ਼ ਦੇਖਦੇ ਹੋ ਵੀ ਪਹਿਲਾਂ ਹੁੰਦਾ ਸੀ ਸਿਹਤ ਹੁੰਦੀ ਸੀ ਨਾ ਵੀ ਬੰਦਾ 100 ਕੱਟ ਜਾਂਦਾ ਸੀਗਾ ਅੱਜ ਦੇ ਜ਼ਮਾਨੇ 'ਚ 50 ਨਹੀਂ ਕੱਟ ਪੰਦਾ 50 ਨਹੀਂ ਕੱਟ ਪਾ ਰਿਆ ਹਾਂ ਤਾਂ ਇਹ ਤਾਂ 50 ਟੁੱਟੇ ਹੋ ਗਏ ਪਰ ਮਤਲਬ ਤਾਂ ਇਹ ਪਹਿਲੀਆਂ ਚੁਆ ਹੁਣ ਵਾਲਿਆ ਚੋ ਨਹੀਂ ਹਾਂ ਸਾਡੀ 70 ਸਾਲ ਦੀ ਉਮਰ ਹੋ ਗਈ ਹੈ 70 ਵੀ 72 ਦੀ ਹੈ ਤੇ ਬਾਕੀ ਇਤਰਾਵਾ ਵੀ ਪਹਿਲੇ ਵਰਗਾ ਮਾਹੌਲ ਜਿਹੜਾ ਉਹ ਨਹੀਂਗਾ ਪਹਿਲਾਂ ਬਹੁਤ ਵਧੀਆ ਸੀ ਹੁਣ ਦੇਖ ਦਾ ਮਾਰੀ ਕਰ ਰਹੇ ਨੇ ਕੰਨਾ ਚ ਕਾਟੇ ਨਹੀਂ ਰਹਿਣ ਦਿੰਦੇ ਕੋਈ ਵਾਲੀ ਨਹੀਂ ਰਹਿਣ ਦਿੰਦੇ ਹੈ ਦੇਖੋ ਮਾਈ ਕਰ ਰਹੇ ਨੇ ਕਿਉਂ ਇਹ ਚੀਜ਼ਾਂ ਕਿਉਂ ਰਹਿ ਗਈਆਂ ਨੇ ਇਹ ਪਤਾ ਨਹੀਂ ਕਰ ਤਾ ਇਹ ਨਸ਼ੇ ਜਿਆਦੀ ਵਧ ਗਏ ਨਸ਼ੇ ਕਰਨੇ ਵਰਤਾਂ ਸਭ ਠੀਕ ਠਾਕ ਹੈ ਪਤਾ ਇੱਕ ਚੀਜ਼ ਪੁੱਛਣਾ ਵੀ ਤੁਸੀਂ ਦੇਖ ਰਹੇ ਹੋ ਵੀ ਪਿੰਡਾਂ ਚੋਂ ਬੱਚੇ ਬਾਹਰ ਜਾਈ ਜਾ ਰਹੇ ਨੇ ਦੇਖਦੇ ਹੋ ਇਹ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਬਹੁਤ ਔਖੇ ਦੇਖਦੇ ਨੇ ਬੱਚੇ ਸਾਡਾ ਵੀ ਇੱਕ ਬਰ ਗਿਆ ਤੇ ਬਸ ਕਲਾਕੇ ਸੀ ਰਾਜੀ ਨੇ ਵਿੱਚੋਂ ਵੀ ਬੱਚੇ ਨੂੰ ਚਾਂਬੀ ਹੋ ਰਿਹਾ ਫਿਰ ਦੂਜਾ ਚਲ ਗਿਆ ਮੈਂ ਕਹਤਾ ਰਹਿ ਗਿਆ ਮੈਂ ਵੀ ਜਾਣਾ ਛੋਟੇ ਛੋਟੇ ਬੱਚੇ ਜਾ ਰਹੇ ਨੇ ਕੀ ਕਰੀ ਪਲੱਸ 2 ਕਰਕੇ ਨਹੀਂ ਤੇ ਬੱਚੇ ਜਿੰਨੇ ਆਪਾ ਪੜ੍ਹਾਉਣੇ ਪੜਨ ਬੱਚਿਆਂ ਨੂੰ ਬਾਹਰ ਦਾ ਹੋ ਰਿਹਾ ਦੂਜੇ ਦੂਜਲ ਵੀ ਆ ਕੇ ਹਾਂਜੀ ਅਸਲ ਮਾਂ ਦਾ ਪਿਆਰ ਕੀ ਹੁੰਦਾ ਜਦੋਂ ਹੁਣ ਤੁਸੀਂ ਕਹਿਆ ਨਾ ਸਾਡਾ ਬੱਚਾ ਬਾਹਰ ਗਿਆ ਹੈ ਹਨਾ ਤੁਹਾਨੂੰ ਕਿੰਨੀ ਟੈਨਸ਼ਨ ਹੁੰਦੀ ਹੈ ਕਬਰਾ ਹੁੰਦਾ ਵੀਰ ਪੂਰਾ ਕੇ ਵੜਾਉਂਦਾ ਮਨ ਖਰਾਬ ਹੁੰਦਾ ਕਿਤੇ ਬੱਚੇ ਦਾ ਛਾਤੀ ਨਾਲ ਲਾ ਕੇ ਰਖੀਦੇ ਕਿੱਥੇ ਪਰਦੇਸਾਂ 'ਚ ਕਦੋਂ ਜਾਵਾਂ ਕਦੋਂ ਦੇਖੀ ਜੈਨ ਜਿੰਦਾ ਗੱਲ ਕਾਦੀ ਅਛਾ ਮਾਤਾ ਜੀ ਕਿਸੇ ਹੋਰ ਪੁੱਛਦਾ ਬਾਪੂ ਨਾਲ ਪਿਆਰ ਕਿੰਨਾ ਹੈ ਬਾਪੂ ਨਾਲ ਬਹੁਤ ਹੈ ਬਾਪੂ ਨਾਲ ਬਹੁਤ ਹੈ ਹਾਂ ਹੋਹੀ ਸਮਰਿਆ ਬਾਪੂ ਹੀ ਬੱਚੇ ਤਾਂ ਆਪ ਆਪਣੇ ਸਾਂ ਹਾਂਜੀ ਹਾਂਜੀ ਅਚਬਾ ਐ ਹੁੰਦਾ ਵੀ ਲੜਾਈ ਲੜੂਈ ਹੀ ਹੈ ਬਾਪੂ ਨਾਲ ਕਦੇ ਨਹੀਂ ਨਹੀਂ ਉਹ ਤਾਂ ਮਾੜ ਮੋਟੇ ਤੇ ਤੈਨੂੰ ਪਤਾ ਹੀ ਫਿਰ ਮਾੜ ਮੋਟੇ ਤੇ ਕਰ ਲਈ ਦੀ ਗੜਬੜ ਕਿਵੇਂ ਦੀ ਲੜਾਈ ਹੁੰਦੀ ਆ ਲੜਾਈ ਐ ਵੀ ਦਰੂਪਿਆਲਾ ਪੀਂਦੇ ਨੇ ਆਪਾਂ ਮੰਨੇ ਕਰਨੇ ਫੇ ਚੰਕਾ ਮਠੀਕ ਨਹੀਂ ਪੇਗ ਨਹੀਂ ਮੰਨੇਂ ਨੀ ਨਹੀਂ ਮੰਨਦੇ ਨੀ ਮੰਨਨ ਦੇ ਨਹੀਂ ਤਾਂ ਦੇ ਕਰਕੇ ਮਾੜਾ ਮੋਟਾ ਝਗੜਾ ਹੋ ਜਾਂਦਾ ਮਾੜਾ ਮੋਟਾ ਪਰ ਪਿਆਰ ਹੈ ਪਿਆਰ ਵੱਧੋ ਵੱਧੋ ਬਹੁਤ ਜ਼ਿਆਦਾ ਦੇ ਬਾਪੂ ਨੇ ਦੱਸਣਾ ਹੋਵੇ ਬੇਬੇ ਨੂੰ ਪਿਆਰ ਕਰਦਾ ਕਿਵੇਂ ਦੱਸਣੀ ਕਿ ਬੇਬੇ ਨੂੰ ਪਤਾ ਹੀ ਆ ਵੀ ਹਾਂ ਬਹੁਤ ਸਾਰਾ ਪਤਾ ਮੈਨੂੰ ਤਾਂ ਸਾਰਾ ਹੀ ਪਤਾ ਇਹ ਤਾਂ ਹੁਣ ਤੁਹਾਨੂੰ ਪਤਾ ਮਾਲਕ ਨੇ ਬਣਾਇਆ ਹੋਇਆ ਮਹਾਰਾਜਾਂ ਤੋਂ ਬਣਿਆ ਆ ਰਿਹਾ ਹੈ ਹੈਨਾ ਇਹ ਕਿਹੜਾ ਆਪੇ ਕਰਿਆ ਇੱਕ ਚੀਜ਼ ਦੇਖਦੇ ਹਾਂ ਵੀ ਅੱਜ ਕੱਲ ਉਹ ਪਿਆਰ ਨਹੀਂ ਰਿਹਾ ਜਿਵੇਂ ਹਨਾ ਵੀ ਉਹ ਰਿਸ਼ਤਾ ਨਹੀਂ ਰਿਹਾ ਉਹ ਰਿਸ਼ਤਾ ਰੀਤ ਦੇ ਦਿਖਣ ਨਹੀਂ ਲੱਗ ਰਿਹਾ ਵੀ ਜਿਹੜੇ ਹੁਣ ਖਾਂਦੇ ਪੀਂਦੇ ਨਸ਼ੇ ਖਾਂਦੇ ਨੇ ਉਹਨਾਂ ਦਾ ਗਾਂ ਬੱਚਿਆਂ ਦਾ ਪਿਆਰ ਕਿੱਥੇ ਐਨਾ ਢਬਰਣ ਵਾਲੀ ਮਿੰਟ ਚੋਂ ਦੀ ਐ ਹੋ ਜਾਂਦਾ ਹੁਣ ਤੁਸੀਂ ਕਿਤੇ ਜਾ ਕੇ ਪੁੱਛੋ ਇੰਨਾ ਪਿਆਰ ਹੈ ਨਹੀਂ ਝਗੜਾ ਜਾਂਦੀ ਹੈ ਇੱਕ ਚੀਜ਼ ਉਹ ਜਮਾਤਾਈ ਜਿਹੜੇ ਬੱਚੇ ਹੁੰਦੇ ਨਾ ਰੱਬ ਨਾ ਕਰੇ ਹਨਾ ਇਹ ਚੀਜ਼ਾਂ ਨਹੀਂ ਹੋਈਆਂ ਵੈਸੇ ਤਾਂ ਕੱਲ ਨੂੰ ਤੁਸੀਂ ਸੋਚੋ ਵੀ ਹਨਾ ਵੀ ਬੱਚਾ ਨਸ਼ੇ ਤੇ ਗਿਆ ਹੋਇਆ ਕਿੰਨਾ ਖੇ ਮੋੜਨਾ ਬਹੁਤ ਔਖਾ ਬਹੁਤ ਔਖਾ ਮੰਨਦੇ ਹੀ ਨਹੀਂ ਬੱਚੇ ਗੱਲ ਕਾਦੀ ਮੰਨਦੇ ਜਿਹੜਾ ਬੱਚਾ ਗੀ ਜਿੰਦਾ ਤੇ ਗਿੰਜੀ ਜਾਂਦਾ ਦੇਖ ਦੋ ਵੀ ਜਦੋਂ ਬੱਚਾ ਨਸ਼ੇ ਚੱਲ ਜਾਂਦਾ ਹੈਣਾ ਵੀ ਉਹ ਚੀਜ਼ ਉਹਨੂੰ ਕਿੰਨੀ ਖਾਰੀ ਹੁੰਦੀ ਆ ਖਾਂਦੇ ਖਾਂਦੇ ਉਹ ਉਹਦੇ ਪਿੱਛੇ ਕੀ ਕੀ ਹੁੰਦਾ ਉਹ ਆਪਣਾ ਘਰ ਵੀ ਵੇਚ ਦਿੰਦਾ ਸਭ ਕੁਝ ਕਰ ਦਿੰਦਾ ਪਰ ਅੱਜ ਕੱਲ ਉਹ ਚੀਜ਼ਾਂ ਲੋਕਾਂ 'ਚ ਹੈਣਾ ਵੀ ਕਿਤੇ ਨਾ ਕਿਤੇ ਰਹੀਆਂ ਨਹੀਂ ਉਹ ਇਸ ਚੀਜ਼ ਸੋਚਦੇ ਨਹੀਂ ਵੀ ਬੱਚੇ ਜੇ ਫੇਰ ਬਹੁਤ ਠੀਕ ਨੇ ਹਜੇ ਫੇਰ ਵੀ ਆਪਣੇ ਮਾਪਿਓ ਨੂੰ ਜੋ ਕੰਮ ਕਰ ਰਹੇ ਪੁੱਛ ਕੇ ਕਰ ਰਹੇ ਵਧੀਆ ਕਾਰਖਾਨਾ ਚਲਾ ਰੱਖਿਆ ਇੱਕ ਕਦੇ ਜਿਵੇਂ ਨਹੀਂ ਖਾਂਦਾ ਪੀਂਦਾ ਇੱਕ ਮਾੜਾ ਮੋਟਾ ਬਹਿੰਦਾ ਸੰਗਤ ਬਾਹਰ ਗਿਆ ਉਹਨੂੰ ਕਿੰਨੇ ਦਿਨ ਕਿੰਨੇ ਚਿਰ ਹੋ ਗਏ ਦੇਖੇ ਨੂੰ ਉਹਨੂੰ ਹਜੇ ਪੁੱਤ ਸਾਲ ਨਹੀਂ ਹੋਇਆ 9 ਕੁ ਮਹੀਨੇ ਹੋਏ ਆ 9 ਕੁ ਮਹੀਨੇ ਹੋਏ 9 ਕੁ ਮਹੀਨੇ ਹੋਏ ਹੂੰ ਤੇ ਕਹਿੰਦਾ ਵੀ ਵਾਪਿਸ ਕਦੋਂ ਆਉਂਗਾ ਦਸ ਗੱਲ ਗੱਲ ਹੁੰਦੀ ਆ ਹਾਂ ਗੱਲ ਕਰਦੇ ਨੇ ਕਹਿੰਦਾ ਵੀ ਬੀਬੀ ਮੈਂ ਛੇਤੀ ਮਿਲੂੰ ਤੈਨੂੰ ਵੀ ਤੁਸੀਂ ਕਿਸੇ ਦਿਨ ਤੁਹ ਕਿਰੋਣਾ ਮੈਂ ਤੇ ਐਸ਼ ਲੈ ਰਿਹਾ ਤੇ ਬੀਬੀ ਨੂੰ ਉਹਦਾ ਖੁਸ਼ੀ ਹੁੰਦੀ ਆ ਬਹੁਤ ਜੀ ਬਹੁਤ ਜਗਾਂ ਖੁਸ਼ ਕਰੇਂ ਤਾਂ ਆਪੇ ਖੁਸ਼ ਹੋਈਦਾ ਜੇ ਕੰਮ ਨਹੀਂ ਮਿਲਿਆ ਉਦੋਂ ਤੇ ਜਦੋਂ ਉਹ ਬਿਨਾਂ ਦੱਸੇ ਇੱਥੇ ਆ ਜੇ ਫਿਰ ਬੇ ਐ ਤਾਂ ਨਹੀਂ ਆ ਸਕਦਾ ਬੱਚਾ ਐ ਨਹੀਂ ਆ ਸਕਦਾ ਜੀ ਆ ਜੇ ਸਰਪ੍ਰਾਈਜ਼ ਦੇ ਤੁਹਾਨੂੰ ਆ ਕੇ ਉਹ ਤਾਂ ਆਂਦਾ ਵੀ ਮਿਲੂ ਮੈਂ ਵਿੱਚ ਪੱਕਿਆਂ ਦਾ ਕੋਈ ਜ਼ਰੂਰੀ ਨਹੀਂ ਮੈਨੂੰ ਹਾਂ ਮਿਲਾਂਗੇ ਤੁਹਾਨੂੰ ਪਹਿਲੇ ਦੋ ਸਾਲ ਦੇ ਵਿੱਚ ਵਿੱਚ ਹੀ ਸੋ ਬਹੁਤ ਬਹੁਤ ਧੰਨਵਾਦ ਬੀਬੀ ਜੀ ਹਾਂ ਜੀ ਸੋ ਆਓ ਹੁਣ ਅੱਗੇ ਚੱਲਦੇ ਆਂ ਅੱਗੇ ਗੱਲਬਾਤ ਕਰਾਨੀ ਆ ਸੋ ਆਓ ਹੁਣ ਗੱਲਬਾਤ ਕਰਾਨੀ ਆ ਸਾਡੇਆਂ ਮਜਾਲ ਬੈਠਾ ਮਜਾਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ ਹੁਣ ਪਹਿਲਾਂ ਆਹੀ ਬੜੀ ਬੜੀ ਹੈਣਾ ਵੀ ਵੀਡੀਓ ਪਾਈ ਹੋਈ ਹੈ ਬਾਈ ਜਣਾ ਦੀ ਤੇ ਵਧੀਆ ਲਿਖਦਾ ਮੁੰਡਾ ਤੇ ਅੱਜ ਸ਼ਾਇਰੀਆਂ ਵੀ ਸੁਣਾਗੇ ਕੀ ਹਾਲ ਹੈ ਮਜਾਲ ਵਧੀਆ ਵਧੀਆ ਜੋਤਵੇਰੇ ਤੁਸੀਂ ਦੱਸੋ ਵੈਲਕਮ ਟੂ ਮੱਲੋ ਮੱਜਰਾ ਤੇ ਥੋੜਾ ਇੰਗਲਿਸ਼ ਹੋ ਕੇ ਪਿੰਡ ਵਾਲੇ ਹੋ ਕੇ ਅੱਜ ਆਪਨੇ ਨਾਲ ਆਪਣੇ ਆੜੀ ਵੀ ਨੇ ਆਉਂਦਾ ਬਾਈ ਨਾਲ ਆਪਾਂ ਨੂੰ ਕੱਲੇ ਨੂੰ ਦੇਖਾਊਗਾ ਅੱਜ ਆਪਣੇ ਯਾਰ ਦੋਸਤ ਵੀ ਬੈਠੇ ਨੇ ਤੇ ਬਾਈ ਉਹਨੇ ਸਾਡੇ ਪਿੰਡਾਇਨੇ ਮੱਲੋ ਮੱਜਰੇ ਤੇ ਬਾਈ ਤੇਰਾ ਕੀ ਨਾਮ ਆ ਮੇਰਾ ਨਾਮ ਬਾਈ پرویز ਖਾਨ ਕੀ ਹਾਲ ਆ ਵਧੀਆ ਤੁਸੀਂ ਦੱਸੋ ਵਧੀਆ ਹਾਂਜੀ پرویز ਖਾਨ ਬਾਈ ਖਾਨ ਖਾਨ ਤਾਂ ਮੈਂ ਸੁਣਿਆ ਬਈ ਖਾਨ ਤਾਂ ਬੜੇ ਨੇ ਯਾਰ ਅੱਜ ਕੱਲ੍ਹ ਦੁਨੀਆ ਤੇ ਹੈ ਨਾ ਤੇ ਈਦ ਦਾ ਹੁਣੇ ਮੌਕਾ ਸੀਗਾ ਈਦ ਦਾ ਆਲੇ ਆਉਣੀ ਹੈ ਬਾਈ ਹੈ ਈਦ ਆਉਣੀ ਹੈ ਹਲੇ ਰੋਜ਼ੇ ਚੱਲਦੇ ਆ ਰੋਜ਼ੇ ਚੱਲਦੇ ਆ ਹਾਂਜੀ ਹਾਂਜੀ ਤੇ ਬਾਈ ਈਦ ਮਨਾਣੇ ਹੋ ਫਿਰ ਹਾਂਜੀ ਹਾਂ ਪੂਰੀ ਜੋਰ ਸ਼ੋਰ ਨਾਲ ਮਨਾਉਣਾ ਈਦ ਆਪਾਂ ਮਿੱਠੀ ਈਦ ਹੁੰਦੀ ਹੈ ਇਹ ਹਮ ਹਾਂ ਬਾਈ ਇੱਕ ਚੀਜ਼ ਹੋਰ ਪੁੱਛਦਾ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਆ ਤੁਸੀਂ ਉਹ ਦੇਖਿਆ ਇੱਕ ਦਿੱਲੀ ਵਾਲਾ ਤੁਹਾਡੇ ਮੂਰੇ ਵੀ ਵੀਡੀਓ ਆਈ ਹੋਈਗੀ ਇੱਕ ਜਦੋਂ ਬਾਈ ਬਹੁਤ ਸਾਰੇ ਲੱਤ ਮਾਰੀ ਸੀ ਹਾਂ ਹਾਂਜੀ ਹਾਂਜੀ ਬਾਈ ਉਹ ਵੀਡੀਓ ਥੱਲੇ ਮੇਰਾ ਕਮੈਂਟ ਵੀ ਆ ਹਮ ਬੋ ਗੰਦਾ ਕਮੈਂਟ ਆਪਾਂ ਕੇ ਬਾਅਦ ਬੋਲ ਕੀ ਦੱਸ ਸਕਦੇ ਚਲੋ ਵੀ ਲਾਈਵ ਚੱਲਦਾ ਜਾ ਬਟ ਆਪਾਂ ਕੀਤਾ ਉਹ ਕਮੈਂਟ ਉਹ ਚੀਜ਼ ਗਲਤ ਆ ਬਟ ਚਾਹੇ ਕੋਈ ਵੀ ਧਰਮ ਹੁੰਦਾ ਉੱਥੇ ਜੇ ਕੋਈ ਕਿਸੇ ਵੀ ਧਰਮ ਨਾਲ ਐਦਾਂ ਕਰਦਾ ਜਾ ਤਾਂ ਉਹ ਚੀਜ਼ ਗਲਤ ਤੇ ਕਮਾਂਗੇ ਆਪਾਂ ਜਿਹੜਾ ਮਰਜ਼ੀ ਹੋਵੇ ਗਲਤ ਦਾ ਗਲਤ ਹੀ ਕਮਾਂਗੇ ਉਹ ਚੀਜ਼ ਨੂੰ ਦੇਖਦੇ ਕਿਵੇਂ ਉਹ ਵੀ ਉਹ ਚੀਜ਼ ਕਰਨੀ ਚਾਹੀਦੀ ਸੀ ਯਾਰ ਉਹਨਾਂ ਨੂੰ ਐਵੇਂ ਹੀ ਕਰਨਾ ਚਾਹੀਦਾ ਸੀ ਕਿਉਂਕਿ ਇੱਕ ਧਰਮ ਆ ਹੈਨਾ ਵੀ ਉਹ ਯਾਰ ਉਹ ਕਰ ਤੱਕ ਆਪਣੇ ਗੁਰੂ ਨੂੰ ਯਾਦ ਰੇ ਹੈਨਾ ਉਹ ਕੁਝ 5 ਮਿੰਟ ਨਾ ਭਾਜੀ 7 ਮਿੰਟ ਨਾ ਕੁਝ ਨਹੀਂ ਹੋਣ ਲੱਗਿਆ ਬੱਦ ਤੋਂ ਬੱਦ 10 ਮਿੰਟ ਲੱਗ ਜਾਨੇ 10-5 ਮਿੰਟ ਦਾ ਕੁਝ ਨਹੀਂ ਹੋਣ ਲੱਗਿਆ ਤਾਂ ਬਸ ਐਨੇ ਚੋ ਪੁਲਿਸ ਵਾਲਾ ਉਹਨ ਪਤਾ ਆਪਾਂ ਨੂੰ ਨਹੀਂ ਪਤਾ ਵੀ ਕੀ ਗਾਸ਼ਟ ਹੈ ਕਿਸ ਨੇ ਆਪਾਂ ਕਿਸੇ ਗਾਸ਼ਟ ਨੂੰ ਐਦਾਂ ਬੋਲੀਏ ਆਪਣਾ ਇਹ ਸੂਲ ਨਹੀਂ ਹੈਗਾ ਬਟ ਜੋ ਵੀ ਕੀਤਾ ਉਹਨੇ ਲੱਤ ਮਾਰੀ ਗਲਤ ਕੀਤਾ ਮੈਂ 100% ਦਾ ਇਨਸਾਨੀਅਤ ਦੇ ਨਾਤੇ ਉਹ ਚੀਜ਼ ਸਹੀ ਸੀਗੀ ਪੁਲਸ ਵਾਲੇ ਵੱਲ ਪੁੱਛ ਦਿਓ ਜਾਂ ਸਾਡੇ ਵੱਲੋਂ ਪੁੱਛ ਦਿਓ ਤੁਹਾਡੇ ਵੱਲੋਂ ਪੁੱਛਦਾ ਵੀ ਇਨਸਾਨੀਅਤ ਦੇ ਨਾਤੇ ਤੁਸੀਂ ਇਹ ਵੀਡੀਓ ਦੇਖੀ ਹੈ ਨਾ ਉਹ ਚੀਜ਼ਾਂ ਸਹੀ ਸੀਗੀਆਂ ਜੋ ਭਾਜੀ ਉਹ ਪੁਲਸ ਵਾਲੇ ਨੇ ਕੀਤਾ ਉਹ ਸਰੇਆਮ ਗਲਤ ਸੀ ਜੋ ਵੀ ਸੀ ਬਸ ਉਹ ਵੀਡੀਓ ਚ ਆਪਾਂ ਨੂੰ ਸऱ्याਮ ਹਰ ਇੱਕ ਬੰਦਾ Hindu, Musalman ਜਿਹੜਾ ਵੀ ਇੱਕ ਉਹ ਵੀਡੀਓ ਦੇਖੂਗਾ ਉਹ ਉਹਨੂੰ ਗਲਤ ਹੀ ਕਹੂਗਾ। ਹੂੰ ਕਿਉਂਕਿ ਜਿਹੜਾ ਬੰਦਾ ਪਾਠ ਪੂਜਾ ਮਸਜਿਦ ਚ ਨਮਾਜ਼ ਪੜ ਰਿਹਾ ਕੁਛ ਵੀ ਕਰ ਰਿਹਾ ਇਦਾਂ ਤਾਂ ਆਪਾਂ ਜਾ ਕੇ ਉਹਦੇ ਲੱਤ ਮਾਰਾਂਗੇ ਤਾਂ ਉਹ ਚੀਜ਼ ਗਲਤ ਆ। ਹੂੰ ਲੱਤ ਦੀ ਗੱਲ ਨਹੀਂ ਯਾਰ ਗੱਲ ਸਾਰੀ ਹੁੰਦੀ ਆ ਹੁਣ ਇੱਥੇ ਅਸੀਂ ਖੜੇ ਆਂ ਇਹ ਖਾਣਾ ਮੈਂ ਸ਼ਰਮਾ ਆ ਜੱਟਾ। ਅਸੀਂ ਮਤਲਬ ਤਿੰਨੋਂ ਧਰਮਾਂ ਦੇ ਇੱਥੇ ਬੰਦੇ ਖੜੇ ਆ ਇਸ ਟਾਈਮ ਤਿੰਨ ਦੋਸਤੋਂ ਉਹਦਾ ਸਾਡਾ ਸਰਕਲ ਵਧੀਆ ਪਿੰਡ ਤੇ ਆ ਸਾਰੇ ਆਪਸ ਵਿੱਚ ਵਧੀਆ ਵਰਤਦੇ ਆ ਅਜ ਤੱਕ ਤਾਂ ਸਾਡੇ ਪਿੰਡ 'ਚ ਇਹ ਜਿਹੀ ਕੋਈ ਸ਼ਿਕਾਇਤ ਮਿਲੀ ਨਹੀਂ ਗਈ ਵੀ ਹਾਂ ਧਰਮ ਨੂੰ ਲੈ ਕੇ ਲੜਿਆ ਉਹ ਆਪਸ ਵਿੱਚ ਮਜਾ ਮਜੂ ਵਿੱਚ ਲੜ ਲੈਣੇ ਹੋ ਗੱਲ ਲੱਗਾ ਪਰ ਇਹ ਸਾਰਾ ਨਾ ਨੈਸ਼ਨਲ ਪੱਧਰ ਤੇ ਹੁੰਦਾ ਕਹਿ ਸਕਦੇ ਆ ਵੀ ਹਾਂ ਵੋਟਾਂ ਕਰਕੇ ਕਹਿ ਲੋ ਜਾਇ ਇੱਕ ਇਹ ਪੋਲਿਟਿਕਸ ਆ ਰੇ ਬਹੁਤ ਗੰਦੀ ਚੀਜ਼ ਆ ਪਤਾ ਨਹੀਂ ਕਿਹਨੂੰ ਕਿਹਨੂੰ ਮਰਵਾਤਾ ਕਿਹਨੂੰ ਕਿਹਨੂੰ ਖਾ ਕੇ ਕਿਹਨਾਂ ਦੇ ਮਾਮਾ ਦੇ ਪੁੱਤ ਖਾ ਕੇ ਹਨਾ ਇਹ ਹੁੰਦਾ ਪਰ ਯਾਰ ਇੱਥੇ ਕੋਈ ਆ ਮੈਟਰ ਨਹੀਂ ਕਰਦਾ ਹੈ ਤੇ ਰਹੀ ਗੱਲ ਜਰ ਹਰ ਕੋਈ ਆਪਣੇ ਧਰਮ ਦੀ ਜਿਹੜੀ ਐਥਿਕਸ ਆ ਕਹਿ ਸਕਦਾ ਆਪਣੇ ਧਰਮ ਦੀ ਮਾਨਤਾ ਉਹ ਕਿਤੇ ਵੀ ਬੈਠ ਕੇ ਕਰ ਸਕਦਾ ਉਹਦੇ ਲਈ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ ਵੀ ਹਾਂ ਉਹ ਨੂੰ ਇੱਕ ਜਗ੍ਹਾ ਜਾਣਾ ਪੂਗਾ ਉਹ ਜੇ ਉਹ ਨੂੰ ਜਿੱਥੇ ਟਾਈਮ ਮਿਲਦਾ ਉੱਥੇ ਕਰ ਸਕਦਾ ਜੇ ਹੁਣ ਕਈ ਹੈ ਹਿੰਦੂ ਪ੍ਰਚਾਰ ਕਰਦੇ ਨੇ ਜਦੋਂ ਰੈਲੀਆਂ ਲੈ ਕੇ ਨਿਕਲਦੇ ਨੇ ਜਦੋਂ ਕੀਰਤਨ ਵੇਲੇ ਸਿੱਖ ਨਿਕਲਦੇ ਨੇ ਤਾਂ ਵੀ ਮੁਸਲਮ ਕਿਉਂ ਨਹੀਂ ਨਿਕਲ ਸਕਦੇ ਆਗੇ ਹੁਣ ਕੱਲੇ ਮਸਜਿਦ ਵਿੱਚ ਨਮਾਜ਼ ਪੜ੍ਹਨੇ ਗਿਆ ਸੀ ਮਸਜਿਦ ਚ ਮੈਨੂੰ ਬੁਖਾਰ ਸੀ ਇਹਨੂੰ ਵੀ ਪਤਾ ਇਹੀ ਮੈਨੂੰ ਦਵਾਈ ਦਵਾ ਕੇ ਲਿਆਈ ਥੀ ਤੇ ਰਾਤ ਨੂੰ 9:30 ਤੱਕ ਮੈਂ ਮਸਜਿਦ ਦੇ ਬਾਹਰ ਖੜਾ ਤਾਂ ਮਤਲਬ ਪਿਆਰ ਹੁੰਦਾ ਉੱਥੇ ਧਰਮ ਨਹੀਂ ਦੇਖਿਆ ਜਾਂਦਾ ਹੈਗਾ ਇੱਕ ਚੀਜ਼ ਹੋਰ ਕਹਿੰਦੇ ਬਾਈਬਲ ਤੇ ਕੁਰਾਨ ਮੈਂ ਹੈਨਾ ਵੀ ਕਦੇ ਲੜਦੇ ਨਹੀਂ ਦੇਖੇ ਜਿਹੜੇ ਪੜ੍ਹਦੇ ਹੁੰਦੇ ਨੇ ਉਹ ਵੀ ਕਦੇ ਐਵੇਂ ਦੇ ਲੜਦੇ ਨਹੀਂ ਹੁੰਦੇ ਸੇਮ ਬਾਈਬਲ ਤੇ ਕੁਰਾਨ ਕੋਈ ਫਰਕ ਨਹੀਂ ਬਾਈਬਲ ਦੇ ਕੁਰਾਨ ਚ ਐਂਡ ਦੀ ਐਂਡ ਮੋਟਿਵ ਇੱਕੋ ਹੀ ਆ ਜਿੰਨੀ ਵੀ ਮਤਲਬ ਆਪਾਂ ਦੇਖਿਆ ਨਾ ਰੱਬ ਨੂੰ ਪਾਣ ਦੇ ਤਰੀਕੇ ਲੱਗ ਲੱਗੇ ਨੇ ਪਰ ਰਸਤਾ ਇੱਕੋ ਹੀ ਆ ਮਤਲਬ ਜਾ ਕੇ ਗੱਲ ਇੱਕੋ ਹੀ ਖੜਦੀ ਆ ਜੇ ਆਪਾਂ ਕਹ ਲਈਏ ਵੀ ਹੁਣ ਮੈਂ ਆ ਮੇਰਾ ਫਰੈਂਡ ਸਰਕਲ ਲੱਗਾ ਤੁਸੀਂ ਉਹ ਤੁਹਾਡਾ ਫਰੈਂਡ ਸਰਕਲ ਲੱਗਾ ਐਂਡ ਚੈਂਜ ਉੱਥੇ ਮੈਟਰ ਕੀ ਕਰਦਾ ਪਿਆਰ ਯਾਰੀ ਜੋ ਮੈਟਰ ਗਿਆ ਦਾ ਪਿਆਰ ਭਰੋਸਾ ਠੀਕਾ ਖਾਰ ਨਹੀਂ ਹੋਣੀ ਚਾਹੀਦੀ ਸਾਰੀ ਕਿਤੇ ਸੱਚਾਈ ਹੋਣੀ ਚਾਹੀਦੀ ਆ ਐਵੇਂ ਇਹਦੇ ਵਿੱਚ ਵੀ ਆ ਰੱਬ ਦੇ ਵਿੱਚ ਵੀ ਕੁਝ ਨਾ ਕੁ ਚੀਜ਼ਾਂ ਮੈਟਰ ਕਰਦੇ ਨੇ ਆਸਥਾ ਆਪਣੀ ਆਸਥਾ ਹੋਣੀ ਚਾਹੀਦੀ ਆ ਤੇ ਆਪਣਾ ਕੀ ਕਹਿੰਦੇ ਨੇ ਵਿਸ਼ਵਾਸ ਹੋਣਾ ਚਾਹੀਦਾ ਸਭ ਤੋਂ ਵੱਡਾ ਤਾਂ ਇਹ ਚੀਜ਼ਾਂ ਹੁੰਦੀਆਂ ਨੇ ਲੋਕਾਂ ਨੇ ਬਣਾ ਰਖਿਆ ਅੱਜ ਦੇ ਟਾਈਮ 'ਚ ਵੀ ਹਾਂ ਜੇ ਧਰਮ ਨੂੰ ਆ ਐਵੇਂ ਮੰਨੋਗੇ ਤਾਂ ਇਹ ਰੱਬ ਨੂੰ ਪਾਉਣ ਦਾ ਜਰੀਆ ਰੱਬ ਨੂੰ ਪਾਉਣ ਦੇ ਜਰੀਆ ਇੱਕੋ ਜਿਹਾ ਸੋਡਾ ਦਿਲ ਸਾਫ਼ ਹੋਣਾ ਚਾਹੀਦਾ ਇੱਕ ਚੀਜ਼ ਹੋਰ ਪੁੱਛਦਾ ਯਾਰੀ ਦੋਸਤੀ 'ਚ ਹੈਨਾ ਅੱਜ ਬੜੇ ਯਾਰ ਖੋਏ ਹੋਣਗੇ ਮਜਾਲ ਵੀ ਸੋਚਦਾ ਵੀ ਉਹ ਯਾਰ ਯਾਰ ਵਾਪਸ ਆ ਜਾਣ ਤਾਂ ਯਾਰੀ ਕਿਤੇ ਨਾ ਕਿਤੇ ਸ਼ਾਇਦ ਹੋਵੇ ਅੱਜ ਦੁਆਰ ਤੋਂ ਬਾਈ ਦੁਨੀਆ ਤੇ ਆਣਾ ਜਾਣਾ ਲੱਗਿਆ ਰਹਿੰਦਾ ਹਣਾ ਐ ਸੋਚ ਕੇ ਮਨ ਸਮਝਾ ਲੈਨੇ ਆ ਪਰ ਐ ਨਾ ਪੈਰ ਚੱਕੇ ਦੀ ਨਹੀਂ ਪਤਾ ਹੁੰਦਾ ਵੀ ਹਾਂ ਕੀ ਆ ਕਰ ਲੂ ਕੀ ਹੋਣਾ ਹੁਣ ਮੇਰਾ ਦੋਸਤ ਸੀ ਉਹ ਹੁਣੀ ਉਹਦੇ ਪਿੱਛੇ ਡੈਥ ਹੋਈ ਆ ਇੱਕ ਮੇਰਾ ਉਸ ਤੋਂ ਪਹਿਲਾਂ ਮੇਰੇ ਨਾਲ ਦੀ ਦੋਦਾ ਨਾ ਵੀ ਦਵਿੰਦਰ ਸੀ ਉਹਦੀ ਵੀ ਡੈਥ ਹੋਈ ਆ ਤਾਂ ਮਤਲਬ ਯਾਰ ਮਨ ਦਾ ਹੁੰਦਾ ਵੀ ਹਾਂ ਚੱਲ ਗਏ ਜਿਹਦਾ ਸੋਚਣ ਬਈਏ ਡੂੰਘੇ ਸੋਚਾ ਫਿਰ ਤਾਂ ਬਹੁਤ ਅੱਗੇ ਚੱਲ ਜਾਨਨੇ ਆ ਪਰ ਹੁਣ ਜਿਹੜਾ ਇੱਕ ਵਾਰ ਵਾਗ ਗਿਆ ਉਹਨੂੰ ਆਪਾਂ ਨਹੀਂ ਵਾਪਸ ਲਿਆ ਸਕਦੇ ਇਹਦਾ ਹੋ ਗਿਆ ਨਾ ਹੀਰਾ ਖੋਣ ਵਾਲੀ ਗੱਲ ਹੋ ਗਈ ਹੀਰੇ ਜਿਵਾਰੀ ਕੋਲ ਹੀਰਾ ਖੋ ਗਿਆ ਤੇ ਉਤਰਾਜਾ ਰਹਿ ਗਿਆ ਬਈ ਕਦੇ ਜ਼ਿੰਦਗੀ ਚ ਕੱਲਾ ਰਹਿਆ ਕੱਲਾ ਬਈ ਉਦੋਂ ਫੀਲ ਕੀਤਾ ਜਦੋਂ ਇਹ ਕਾਫੀ ਵੱਡਾ ਸਰਕਲ ਸੀ ਸਾਡਾ ਯਾਰੀ ਦਾ ਵੀ ਟੁੱਟ ਚੁੱਕਿਆ ਹੁਣ ਚਲੋ ਵੀ ਆਪਾਂ ਉਹਨੂੰ ਅੱਜ ਵੀ ਚੰਗੇ ਹੀ ਕਹਿੰਦੇ ਆ ਵੀ ਹੈਲੋ ਹਾਏ ਆਪਣੀ ਹੈਗੀ ਸਾਰਿਆਂ ਨਾਲ ਵਧੀਆ ਵੀ ਵਧੀਆ ਵਰਤਦੇ ਹਾਂ ਹਲੇ ਵੀ ਆਪਾਂ ਪਰ ਜਦੋਂ ਜਦੋਂ ਉਹ ਸਰਕਲ ਦੇਖ ਕੇ ਉਹ ਵੀਡੀਓ ਦੇਖ ਕੇ ਸਨੇਪਾ ਦੇਖ ਕੇ ਚੇਤਾਉਂਦਾ ਨਾ ਯਾਰੀ ਦਾ ਉਦੋਂ ਕੱਲਾ ਫੀਲ ਕਰਦਾ ਆਪਣੇ ਆਪ ਨੂੰ ਬਾਕੀ ਜਦੋਂ ਹੁਣ ਮਝੈਲ ਮਿਲ ਜਾਣਾ ਮਝੈਲ ਵੀ ਬਾ ਆਪਣਾ ਵੀ ਕੰਮ ਕਰ ਚ ਬੀਜੀ ਹੁੰਦਾ ਮੈਂ ਵੀ ਖੇਡਣ ਖੁੱਡਣ ਚ ਬੀਜੀ ਹੁੰਨਾ ਜਿੱਦਨ ਅਸੀਂ ਮਿਲ ਜਾਣਾ ਫਿਰ ਉਦਨ ਬੈ ਕੇ ਡੁੰਗੀਆਂ ਗੱਲਾਂ ਹਾਂ ਐਂਡ ਦੇ ਐਂਡ ਤਾਂ ਬਾਈ ਅਸੀਂ ਦੋਨੇ ਮਤਲਬ ਸ਼ੁਰੂ ਚ ਆਨ ਲਾ ਲੋ ਵੀ ਅਸੀਂ ਇਕੋ ਪਾਲਣੇ ਚ ਬੜੇ ਆ ਤੇ ਹੁਣ ਤੱਕ ਨਾਲ ਆ ਹੁਣ ਇੱਕ ਚੀਜ਼ ਪੁੱਛਦਾ ਮਝੈਲ ਨੇ ਤਾਂ ਬਾਹਰ ਜਾਣਾ ਹੈਨਾ ਤੇਰਾ ਯਾਰ ਤਾਂ ਚੱਲ ਬਾਹਰ ਲੰਘ ਜਾਊਗਾ ਤੂੰ ਕੀ ਕਰੇਂਗਾ ਫਿਰ ਐਸ਼ ਐਸ਼ ਕਰਾਂਗੇ ਆਪਾਂ ਐਸ਼ ਕਰਾਂਗੇ ਭਾਈ ਦੇ ਸਿਰ ਤੇ ਇਹਨੂੰ ਮੈਂ ਜਿੰਨਾ ਟਾਈਮ ਕਰਾਊਗਾ ਉਨਾ ਟਾਈਮ ਕਰਾਂਗੇ ਬਾਕੀ ਰੱਬ ਰੱਖਾ ਇਹਨੂੰ ਕਹਿ ਕੇ ਗਿਆ ਮੈਂ ਇਹਦੇ ਮੰਮੀ ਡੈਡੀ ਨੂੰ ਮੈਂ ਕਿਹਾ ਸੋਨੇ ਟੈਨਸ਼ਨ ਲੈਣੀ ਜਿੱਦਨ ਮੈਂ ਬਾਹਰ ਭੱਗ ਗਿਆ ਬਸ ਇਹ ਇੱਥੇ ਨਜ਼ਾਰੇ ਲੂਗੈ ਨੇ ਹੋਰ ਕੁਝ ਨਹੀਂ ਕਰਨਾ ਹੈਗਾ ਥੋੜੇ ਬਾਹਰ ਜਾ ਕੇ ਮੈਨੂੰ ਮੁੱਕਰ ਗਿਆ ਫਿਰ ਕੀ ਕਰਾਂਗਾ ਤੂੰ ਬਸ ਫੇਰ ਰੱਬ ਰੱਖਾ ਮੈਂ ਤੈਨੂੰ ਭਰੋਸਾ ਨਹੀਂ ਕਰ ਮੇਰੇ ਤੇ ਭਰੋਸਾ ਤਾਂ ਹੈਗਾ ਮੁੱਕਰ ਦਾ ਤਾਂ ਹੈ ਇਹਦੇ ਲਈ ਮੈਂ ਇੱਕ ਸ਼ਾਇਰੀ ਵੀ ਲਿਖੀ ਸੀ ਆਜ ਤੋਂ ਬਹੁਤ ਟਾਈਮ ਪਹਿਲਾਂ ਕਹਿੰਦਾ ਜੋਰ ਬੜਿਆਂ ਦਾ ਲੱਗਿਆ ਹੋਇਆ ਸਾਡੀ ਯਾਰੀ 'ਚ ਫਿੱਕ ਪਾਉਣ ਲਈ ਹੁਸਨ ਬੜਿਆਂ ਨੇ ਗਵਾ ਲਿਆ ਜਿੱਥੇ ਮਤ ਨਾ ਮਿਲੇ ਉੱਥੇ ਸਲਾਮਾ ਵੀ ਨਹੀਂ ਕਰਦੇ ਤੇਰੇ ਜਿਹੀਆਂ ਫੁਕਰੀਆਂ ਦਾ ਅਸੀਂ ਪਾਣੀ ਵੀ ਨਹੀਂ ਪਰਦੇ। ਕਿਆ ਬਾਤ। ਇਹਦੇ ਲਈ ਲਿਖੀ। ਤਾਂ ਤੁਹਾਡੇ ਨਾਲ ਹੈ ਨਾ ਬਾਈ ਵੀ ਖੜਾ। ਬਾਈ ਕੀ ਹਾਲ ਚਾਲ? ਇਹ ਆਪਣਾ ਇਹ ਵੀਰ ਜੀ ਵਧੀਆ ਜੀ। ਹੈ? ਇਹ ਆਪਣਾ ਵੱਡਾ ਭਰਾ ਵੀਰੇ। ਇਹਦੀ ਬਹੁਤ ਵੱਡੀ ਸਪੋਰਟ ਆ ਆਪਾਂ ਨੂੰ। ਇਹਦੀ ਸਪੋਰਟ ਤੇ ਅਸੀਂ ਪਰਿਆਲੇ ਦੇ ਸਾਰੇ ਜਾਰੇ ਲਈਦੇ। ਵੀਰੇ ਆਪਾਂ ਪੂਰੇ ਪਟਿਆਲੇ ਦੇ ਵਿੱਚ ਜੇ ਇਕੱਲੇ ਕੋ ਮਰਿਆ ਆਪਾਂ ਨੂੰ ਕਿਸੇ ਦਾ ਕੋਈ ਖੌਫ ਕਿਸੇ ਦਾ ਕੋਈ ਡਰ ਨਹੀਂ ਹੈਗਾ। ਇੰਨੀ ਸਪੋਰਟ ਆ ਆਪਾਂ ਨੂੰ ਇਹਦੀ ਘਰੇ ਬੈਠੇ ਨੂੰ ਵੀ। ਇਹਦਾ ਸਵਾਲ ਜਵਾਬ ਪੁੱਛੋ ਵੀਰੇ ਕੁਝ। ਬਾਈ ਨੇ ਕਿਹਾ ਹੈ ਨਾ ਤੁਹਾਡੀ ਸਪੋਰਟ ਆ ਤੇ ਕੀ ਚੱਕਰ ਕੀ ਹੈ ਹੈ ਬਾਈ ਇ ਮੇਰੇ ਬੱਸ ਸਾਰੇ ਭਾਈਆਂ ਨਾਲ ਬਣੀ ਹੋਈ ਆ ਅੱਜ ਦੇ ਟਾਈਮ 'ਚ ਆਪਣੇ ਖੋਇਆ ਕੋਈ ਨਹੀਂ ਜੋੜੀ ਨੇ ਇਹ ਬਸ ਇੱਕ ਸਰਕਲ ਇਹ ਹੈ ਇਹਨਾਂ ਨਾਲ ਘਰ ਵਾਲਾ ਕੰਮ ਆ ਵੀਰੇ ਸ਼ੁਰੂ ਤੋਂ ਸਟਾਰਟਿੰਗ ਤੋਂ ਹਾਂਜੀ ਬਾਈ ਕਦੇ ਇੱਕ ਗੱਲ ਸੋਚੀਏ ਤੁਸੀਂ ਕਿਹਾ ਕਦੇ ਖੋਇਆ ਨਹੀਂ ਪਰ ਰੱਬ ਕਈ ਵਾਰੀ ਖੋ ਲੈਂਦਾ ਆ ਹੈਨਾ ਉਹ ਚੀਜ਼ਾਂ ਉਹ ਕਦੇ ਉਹ ਉਹਨਾਂ ਨੂੰ ਯਾਦ ਕਰੇ ਜਿਹੜੇ ਖੋਏ ਹੋਣ ਵੀਰੇ ਦੇਖੋ ਯਾਦ ਕਰਕੇ ਤਾਂ ਕੁਝ ਬਣਦਾ ਨਹੀਂ ਜਦੋਂ ਉਹ ਨਹੀਂ ਆਪਾਂ ਨੂੰ ਯਾਦ ਕਰ ਰਹੇ ਆਪਾਂ ਵੀ ਆਪਾਂ ਵੀ ਕਿਉਂ ਕਰੀਏ ਪਰ ਦੇਖੋ ਪਰ ਇੱਕ ਵਾਰੀ ਉਹ ਹੈ ਵੀ ਜਦੋਂ ਉਹੀ ਗੱਲ ਆ ਜਾਂਦੀ ਆ ਨਾ ਵੀ ਫੋਟੋਆਂ ਦੇਖਣ ਵਾਲੀ ਵੀ ਦੇਖਦੇ ਆ ਚਲੋ ਕੁਝ ਉਹ ਹੁੰਦਾ ਤਾਂ ਹੈ ਨਹੀਂ ਵੀਰੇ ਮਨ ਸਮਝਾ ਲਈਦਾ ਬਸ ਇੱਕ ਹੁਣ ਰੋਇਆ ਤਾਂ ਜਾਂਦਾ ਨਹੀਂ ਹੈਗਾ ਨਾ ਇੱਕ ਚੀਜ਼ ਚੱਲੀ ਸੀ ਤੁਸੀਂ ਸੁਣਿਆ ਹੋਵੇਗਾ ਆਜੋ ਯਾਰ ਉਹ ਫੋਟੋ ਇੱਕ ਕਰਾ ਲਵੇ ਸੀ ਮਰ ਮੁਰਗੇ ਦਾ ਡੀਪੀ ਉੱਤੇ ਲਾ ਲਿਆ ਹੈਨਾ ਉਹ ਚੀਜ਼ ਨੂੰ ਸੁਣ ਕੇ ਅੱਜ ਇੱਕ ਚੀਜ਼ ਹੋਰ ਸੋਚਦੇ ਆ ਵੀ ਆਣ ਵਾਲੇ ਟਾਈਮ 'ਚ ਯਾਰ ਯਾਰੀ ਸਾਡੇ ਜਿਹੜੇ ਜ਼ਵਾਕ ਵੀ ਹੋਣਗੇ ਉਹਨਾਂ ਨੂੰ ਪਤਾ ਵੀ ਹੋਊਗਾ ਵੀ ਯਾਰੀ ਹੁੰਦੀ ਗਈ ਸੀ ਕਿਉਂਕਿ ਅੱਜ ਕੱਲ ਯਾਰੀ ਉਹ ਵੀ ਨਹੀਂ ਰਹੀ ਨਾ ਜਿਵੇਂ ਦੀ ਪਹਿਲਾਂ ਸੀਗੀ ਬਾਈ ਯਾਰੀ ਰਹੀ ਆ ਯਾਰੀ ਯਾਰੀ ਨਹੀਂ ਨਾ ਭਾਈ ਯਾਰੀ ਰਹੀ ਆ ਐ ਨਹੀਂਗਾ ਵੀ ਯਾਰੀ ਰਹੀ ਨਹੀਂ ਗਈ ਯਾਰ ਅੱਜ ਦੇ ਟਾਈਮ ਚ ਨਾ ਲੋਕੀ ਯਾਰੀ ਨਭਾਉਣ ਪਿੱਛੇ ਭੱਜੇ ਹੋਏ ਨੇ ਪਹਿਲਾਂ ਕਿੰਨੇ ਕਿ ਮਤਲਬ ਲੋਕ ਕਿੰਨੇ ਕਿ ਯਾਰੀ ਨਭੰਦੇ ਤੇ ਪਹਿਲਾਂ ਮਨ ਸੱਚੇ ਹੁੰਦੇ ਤੇ ਅੱਜ ਦੇ ਡੇਟ ਚ ਮਨ ਸੱਚੇ ਨਹੀਂ ਰੇ ਲੋਕ ਯਾਰੀ ਨਭਾਉਣ ਨੂੰ ਲੋਕਾਂ ਨੂੰ ਸ਼ੋਅ ਆਫ ਜ਼ਿਆਦਾ ਹੋ ਗਿਆ ਵੀ ਆ ਦੇਖੋ ਸਾਡੀ ਯਾਰੀ ਸਨੈਪਮਾ ਯਾਰੀ ਜਿਆਦੀ ਰਹਗੀ ਇੰਸਟਾਗ੍ਰਾਮ ਪਾ ਯਾਰੀ ਜਿਆਦੀ ਰਹਗੀ ਇੰਟਰਨੈਟ ਤੇ ਵੀ ਤਾਂ ਹੀ ਯਾਰੀ ਆ ਅੱਜ ਕੱਲ ਨਾ ਬਾਈ ਤਰੱਕੀ ਨੂੰ ਦੇਖ ਕੇ ਕੋਈ ਨਹੀਂ ਜਰਦਾ ਚਾਹੇ ਬਾਈ ਭਰਾ ਆ ਚਾਹੇ ਕੋਈ ਮਰਜੀ ਆ ਕੋਈ 100 ਦੇ ਵਿੱਚੋਂ ਇੱਕ ਮੇਰੇ ਲਈ ਹੋਊਗਾ ਚਾਹੇ ਤਰਾ ਯਾਰ ਆ ਚਾਹੇ ਭਰਾ ਕੋਈ ਮਰਜੀ ਆ ਤਰੱਕੀ ਨੂੰ ਦੇਖ ਕੇ ਜੇ ਤੂੰ ਤਰੱਕੀ ਵੱਲ ਜਾ ਰਹਿਣਾ ਨਾ ਸੋਨੇ ਦੀ ਪੌੜੀ ਚੜ ਰਿਹਾ ਤੈਨੂੰ ਹੱਥ ਵੜ ਕੇ ਥੱਲੇ ਤਾਰਨ ਵਾਲੇ ਵੀ ਆਪਣੀ ਹੋਣਗੇ ਮੈਂ ਇੱਕ ਚੀਜ਼ ਹੋਰ ਪੁੱਛਾਂ ਇੱਕ ਸਾਈਡ ਤੇ ਤੈਨੂੰ ਪੈਸਾ ਮਿਲ ਰਿਹਾ ਹੈ ਇੱਕ ਸਾਈਡ ਤੇ ਤੈਨੂੰ ਯਾਰ ਮਿਲ ਰਿਹਾ ਹੈ ਇੱਕ ਸਾਈਡ ਤੇ ਤੈਨੂੰ ਤਿੰਨ ਫੇ ਯਾਰ ਕੱਲੇ ਜ਼ਿੰਦਗੀ ਤੋਂ ਕੱਲੇ ਆ ਫਿਰ ਕੱਲੇ ਹੀ ਵਗਦੇ ਹਾਂ ਹਾਂ ਤੂੰ ਸੋਚਦਾ ਵੀ ਮੰਮੀ ਡੈਡੀ ਵੀ ਨਾ ਹੋਣ ਉੱਥੇ ਜ਼ਿੰਦਗੀ 'ਚ ਕੱਲਾ ਬੰਦਾ ਜਦੋਂ ਹੁੰਦਾ ਨਾ ਉਹ ਟਾਈਮ ਤੇ ਫੀਲਿੰਗ ਕੀ ਹੁੰਦੀ ਆ ਫੀਲਿੰਗ ਬਾਈ ਬਸ ਫਿਰ ਉਸ ਟਾਈਮ ਇਹ ਹੁੰਦਾ ਵੀ ਜਾਂ ਅਸੀਂ ਵੀ ਘਰ ਦੇ ਕੋਲ ਹੋਈ ਉੱਥੇ ਜਾਂ ਘਰ ਦੇ ਸਾਡੇ ਕੋਲ ਹੋਣ ਬਸ ਫਿਰ ਤਾਂ ਫੀਲਿੰਗ ਇਹੀ ਹੁੰਦੀ ਆ ਘਰ ਦੇ ਕਹਿੰਦੇ ਨੇ ਵੀ ਜਦੋਂ ਨਾ ਕੋਈ ਨਾ ਖੜੇ ਨਾ ਫਿਰ ਘਰ ਦੇ ਹੀ ਯਾਦ ਆਉਂਦੇ ਨੇ ਹਾਂ ਉਹਨਾਂ ਦੀ ਇਹ ਗੱਲ ਕਿੰਨੀ ਕ ਸੋਚਦੇ ਹਾਂ ਮੁਰ ਤੁਰ ਕੇ ਇਹ ਗੱਲ ਭਾਜੀ ਆਪਾਂ ਮੈਂ ਇਹ ਇਹੀ ਦੱਸਣਾ ਚਾਹੁੰਦਾ ਮੈਂ ਇਹ ਗੱਲ ਇੰਨੀ ਕ ਸੋਚਦਾ ਨਾ ਵੀ ਮੇਰੇ ਘਰ ਦੇ ਆਨੇ ਮੈਨੂੰ ਬਹੁਤ ਜ਼ੋਰ ਲਾ ਵੀ ਤੂੰ ਬਾਹਰ ਚੱਲ ਜਾ ਮੈਂ ਆਪਣੇ ਮੇਰੇ ਘਰ ਦੇ ਕਿ ਨਾ ਮੇਰੀ ਫੈਮਲੀ ਨਾਲ ਮੇਰੀ ਜੁਆਇੰਟ ਫੈਮਲੀ ਆ ਅਸੀਂ 31 ਮੈਂਬਰ ਨੇ ਮੇਰੀ ਫੈਮਲੀ ਸਾਰੇ ਸਾਰ ਇਕੋ ਘਰ ਚ ਲੈਣੇ ਇਕੱਠੇ ਜੰਨੇ ਆ ਵੀ ਤੁਸੀਂ ਲਾਲੋ ਸਾਹਿਬ ਵੀ ਮੈਂ ਬਾਹਰ ਨਹੀਂ ਜਾਂਦਾ ਸਿਰਫ ਆਪਣੀ ਫੈਮਲੀ ਪਿੱਛੇ ਇੰਨਾ ਪਿਆਰਾ ਮੇਰਾ ਸਾਬ ਹਣਾ ਗਲਤ ਕਰਾਨੇ ਸਾਡੇ ਬਾਪੂ ਜੀ ਨੂੰ ਜੀਣਾ ਸ਼ਸ਼ਕਲ ਬਾਪੂ ਜੀ ਸਤਿ ਸ਼੍ਰੀ ਅਕਾਲ ਭਾਈ ਕੀ ਹਾਲ ਚਾਲ ਹੈ ਠੀਕ ਹੈ ਬਾ ਮੈਂ ਚਾਰਿਆ ਸੀਗਾ ਜਿਵੇਂ ਹੁਣ ਪੁਰਾਣੇ ਜਵਾਨੇ ਚ ਸਾਨੂੰ ਬੁਢੇ ਦੱਸਦੇ ਤੇ ਜਾ ਉਹ ਕੱਖ ਵੱਟ ਕੇ ਲਿਆ ਪੱਠੇ ਲਿਆ ਵੱਟ ਕੇ ਕਿੱਥੋਂ ਆਇਆ ਹੈ ਉਥੋਂ ਆਨੇ ਤੇ ਮਰੂੰਗਾ ਭੈ ਚੋ ਕੱਖ ਨਾ ਪੱਠੇ ਛੱਡ ਦੋ ਫੇਰ ਆਏਗਾ ਫੇਰ ਠੀਕ ਬੁੜਾ ਕੁੱਟੂ ਯਾਰ ਕੱਲੂ ਨਹੀਂ ਜਾਣੇ ਉਹਦੀ ਜ਼ਿੰਮੇਵਾਰੀ ਸੀ ਜਿਵੇਂ ਮੱਝਾਂ ਨੂੰ ਕੱਖ ਪਾਉਣੇ ਸਬਜ਼ੀਆਂ ਲਾਉਣੀਆਂ ਤੇ ਕਣਕਾਂ ਨੂੰ ਪਾਣੀ ਲਾਉਣਾ ਤੇ ਬੁੜਾ ਕਹਿੰਦਾ ਲਾਇਆ ਆਪਣੀ ਉਹ ਕਣਕ ਦੇਖ ਲਈ ਨਾ ਹਾਂਜੀ ਠੀਕ ਆ ਹੁਣ ਵਾਲੇ ਕਿੰਨੇ ਵਜੇ ਨਹੀਂ ਯਾਰ ਮੈਂ ਤਾਂ 10:00 ਵਜੇ ਉੱਠਦਾ ਹਾਂ ਤੇ 9 5 ਰੁਪਏ ਦਾ ਦੁੱਧ ਡੈਰੀ ਚੋਂ ਖੜ ਲੈ ਜਾ ਕੇ ਉਹ ਡੈਰੀ ਵਾਲਾ ਤਾਂ ਕੈਮੀਕਲ ਆ ਬੇਟੇ ਜਿਹੜੀਆਂ ਸਾਡੀਆਂ ਛਾਤੀਆਂ ਚੋੜੀਆਂ ਦੀਆਂ ਨਾ ਇਹ ਫੌਜ 'ਚ ਮਿਲਣ ਦੀ ਲੋੜ ਨਹੀਂ ਥੀ ਕਰਨਲ ਪਹਿਲੀ ਕਹਿੰਦਾ ਸੀ ਭਰਤੀ ਹੋ ਗਿਆ ਤੂੰ ਅੱਜ ਤੁਹਾਡੀਆਂ ਇਕੱਠੀਆਂ ਹੋ ਗਈਆਂ ਛਾਤੀਆਂ ਉਹ ਕਾਹਦੇ ਕਰਨਾ ਇੱਕ ਜੀ ਪੁੱਛਦਾ ਤੁਹਾਨੂੰ ਤੁਸੀਂ ਕੀਤੀ ਨਾ ਵੀ ਗੱਲ ਵੀ ਨੌਜਵਾਨ ਅੱਜ ਦੇ ਓਵੇਂ ਦੇ ਨਹੀਂ ਰਹੇ ਅੱਜ ਕੱਲ ਕਿਵੇਂ ਦੇਖਦੇ ਹੋ ਇੱਕ ਬਾਪ ਹੋਂ ਦੇ ਨਾਤੇ ਵੀ ਅੱਜ ਕੱਲ ਜਵਾਕ ਕਿਵੇਂ ਦੇ ਰਹਿ ਰਹੇ ਨੇ ਇਹ ਪਤਾ ਕੀ ਆ ਮਤਲਬ ਕਿਸੇ ਦੀ ਬੰਦਸ਼ ਨਹੀਂ ਰਹਿਣਾ ਚਾਹੁੰਦੇ ਮਤਲਬ ਜਿਵੇਂ ਆਪਣਾ ਕਹਿ ਦਿੰਨੇ ਆ ਵੀ ਜਿਵੇਂ ਵੀ ਮੈਨੂੰ ਰੋਕ ਕੇ ਨਾ ਜਾਵੇ ਹੁਣ ਅਸੀਂ ਕੋਈ ਡੰਗਰ ਆ ਕੋਈ ਕੁੱਤਾ ਜੋਗਲਾਂ ਨੂੰ ਬਨਾਂਗੇ ਨਹੀਂ ਉਹ ਲੋਕਾਂ ਨੂੰ ਵੱਢਣੋਂ ਨਹੀਂ ਹਟੂਗਾ ਅਸੀਂ ਬਨਾਂਗੇ ਫੇਰ ਉਹ ਕਹਿੰਦਾ ਠੀਕ ਆ ਤੇਰਾ ਕੁੱਤਾ ਭਾਈ ਬੰਨਿਆ ਹੋਇਆ ਨਹੀਂ ਤਾਂ ਸਾਨੂੰ ਵੱਢੂਗਾ ਹੁਣ ਅਸੀਂ ਕਹੇ ਹਾਂ ਤੁਸੀਂ ਕਹਿ ਕੇ ਬਾਜਣਾ ਸੀ ਪਹਿਲਾਂ ਰੋਕਦੇ ਕਿੱਥੇ ਗਿਆ ਸੀ ਕੋਈ ਜਵਾਬ ਦੇਣਾ ਪੈਂਦਾ ਸੀ ਉਹਨੂੰ ਉਹ ਬੱਚਿਆਂ ਨੂੰ ਨਾ ਰੋਕਿਆ ਤਾਂ ਜਾਂਦਾ ਸੀ ਵੀ ਬੱਚਾ ਕਿਤੇ ਗਲਤ ਹੈ ਨਾ ਵੀ ਕੋਈ ਚੀਜ਼ ਨਾ ਕਰੇ ਅੱਜ ਕੱਲ ਤੁਸੀਂ ਦੇਖਦੇ ਹੋ ਵੀ ਬੱਚੇ ਨਸ਼ਿਆਂ ਦੇ ਵੀ ਜਾ ਰਹੇ ਨੇ ਨਹੀਂ ਗੱਲ ਮੇਰੀ ਉੱਥੇ ਆ ਜਾਣੀ ਆ ਹਮ ਬਾਪ ਨੂੰ ਪਤਾ ਹੁੰਦਾ ਸੀ ਵੀ ਮੇਰਾ ਬੇਟਾ ਉੱਥੇ ਤੱਕੇ ਗਿਆ ਹਮ ਉੱਥੋਂ ਨੇ ਵਾਪਸ ਆਉਣਾ ਉਹਨੂੰ ਪਤਾ ਵੀ ਹੁੰਦਾ ਸੀ ਟਾਈਮ ਦਾ ਵੀ ਇੱਥੋਂ ਤੁਰ ਕੇ ਇੱਥੇ ਤੱਕ ਆਊਗਾ ਇਹ ਹੁਣ ਤਾਂ ਉਹ ਝੂਠ ਬੋਲ ਕੇ ਗਾਗਾ ਪਹਿਲਾਂ ਤਾਂ ਉਹਦਾ ਉੱਠਣਾ ਸਹੀ ਨਹੀਂ ਹੁਣ ਜਿਹੜਾ ਅਸਲੀ ਮਤਲਬ ਲੋਕਾਂ ਦੀ ਸਿਆਣੇ ਦੀ ਜੋ ਪਿੱਛੇ ਗੁজার ਗਏ ਕਹਾਵਤਾਂ ਕੋਈ 8-9 ਵਜੇ ਰੋਟੀ ਖਾ ਕੇ ਸੌਂ ਜਾਂਦੇ ਤੇ ਅਸੀਂ 3 ਵਜੇ ਆਮ ਦੇਖੇ ਨੇ ਸਾਡੇ ਬਜ਼ੁਰਗ ਹਾਲ ਪਹੁੰਦੇ ਅਸੀਂ ਫਿਰ ਚਾਹ ਲੈ ਕੇ ਵਗ ਜਾਣਾ ਪੱਠੇ ਵੱਢਣੇ ਉਹਨਾਂ ਨੂੰ ਖਾਲਸ ਮਾਰਨੇ ਖੁੰਝੇ ਕੱਢਣੇ ਬਾਪੂ ਜੀ ਤੁਹਾਡਾ ਵੀ ਬਾਪੂ ਸੀਗਾ ਨਾ ਹੈਨਾ ਬਾਪੂ ਦਾ ਪਿਆਰ ਕਿੰਨਾ ਹੁੰਦਾ ਅਸਲ 'ਚ ਮਹਿਸੂਸ ਪਹਿਲਾਂ ਤਾਂ ਦੇਖੋ ਸਾਨੂੰ ਪਤਾ ਨਹੀਂ ਸੀ ਵੀ ਬਾਪੂ ਦਾ ਕੋਈ ਆ ਕੋਈ ਐਡੀ ਗੱਲ ਨਹੀਂ ਹੈ ਵੀ ਇਹ ਸਾਨੂੰ ਟੋਕਦਾ ਸਾਨੂੰ ਉਸ ਟਾਈਮ ਅਸੀਂ ਜਵਾਨੀ 'ਚ ਤੇ ਸਾਨੂੰ ਭੈੜਾ ਲੱਗਦਾ ਸੀ ਵੀ ਸਾਨੂੰ ਜਿਵੇਂ ਸਾਰਾ ਦਿਨ ਟੁੱਕੇ ਜਾਂਦੇ ਨੇ ਉਹ ਹੈ ਨਾ ਉਹਦੇ ਜਾਣ ਤੋਂ ਬਾਅਦ ਸਾਨੂੰ ਬਹੁਤ ਮਹਿਸੂਸ ਹੋਇਆ ਵੀ ਮਾਪਿਓ ਕਿਤੇ ਨਹੀਂ ਮਿਲਦਾ ਮਾਪਿਓ ਹਮੇਸ਼ਾ ਬੱਚੇ ਦੇ ਨਾਲ ਰਹੇ ਤਾਂ ਉਹ ਗੱਲਾਂ ਸਿਖਾਉਂਦੇ ਰਹਿੰਦਾ ਹੁੰਦਿਆਂ ਨੇ ਅੱਜ ਮਹਿਸੂਸ ਕਰਦੀ ਹਾਂ ਵੀ ਹਾਂ ਮੇਰਾ ਬਾਪੂ ਮੈਨੂੰ ਸਹੀ ਦੱਸਦਾ ਸੀ ਤੇ ਮੈਂ ਅੱਜ ਆਪਣੇ ਮੁੰਡੇ ਨੂੰ ਵੀ ਉਹ ਜੀ ਦੱਸਦਾ ਪਰ ਉਹ ਚੀਜ਼ ਨਹੀਂ ਅੱਜ ਕੱਲ ਦੀ ਜਨਰੇਸ਼ਨ ਚ ਰਹੀ ਨੌਜਵਾਨਾਂ ਚ ਨਹੀਂ ਰਹੀ ਉਹਦੇ ਨਾਲ ਮੇਰਾ ਮਤੇ ਨਹੀਂ ਮਿਲ ਰਹੀ ਹੁਣ ਮੈਂ ਉੱਠਦਾ 4 ਵਜੇ ਮੇਰਾ ਚਹਿ ਨੀਂਦ ਮੇਰੀ ਪੂਰੀ ਹੋ ਗਈ ਮੈਂ ਆਕੇ ਔਰੇ ਫੱਟੇ ਤੇ ਬਹਿ ਜਾਣਾ ਮੇਰੇਆਂ ਦੋ ਮੱਜਾ ਰੱਖੀਆਂ ਹੋਈਆਂ ਨੇ ਮੈਂ ਔਰੇ ਬੈਠਿਆ ਰਹਿਣਾ ਰੱਬ ਦਾ ਨੌਲੇ ਜਾਨਾ ਗੋਹਾ ਚੱਕ ਦਾ ਮੈਂ ਸਾਂ ਬਾਹਰ ਬੰਦੀਆਂ 6 ਵਜੇ ਨੂੰ ਔਰੇ ਸਾਰੇ 4 ਕਿਲੋਮੀਟਰ ਘੁੰਮ ਕੇ ਫੇਰ ਮੈਂ ਘਰੇ ਸੌਂ ਜਾਣਾ ਜਾ ਕੇ 6 ਵਜੇ ਫੇਰ ਥੋੜਾ ਜਿਹਾ ਭਜਨ ਕਰਕੇ ਨਹਾ ਤੋ ਕੇ ਕੰਮ ਤੇ ਲੱਗ ਜੀਦਾ ਮਤਲਬ ਜੋ ਮੈਨੂੰ ਕਰਦਿਆਂ ਨੇ ਅੱਜ ਮੇਰੀ ਜ਼ਿੰਮੇਵਾਰੀ ਆ ਮੌਤੋਂ ਬਾਹਰ ਨਹੀਂ ਹੈਗਾ ਪਾਪੂ ਜੀ ਤੁਸੀਂ ਵੀ ਗਰੀਬੀ ਦੇਖੀ ਹੋਣੀ ਮੈਂ ਕਹਿੰਦਾ ਜੇ ਗਰੀਬੀ ਬਾਰੇ ਸੋਚਦਾ ਨਾ ਅੱਖਾਂ 'ਚ ਪਾਣੀ ਆ ਜਾਂਦਾ ਆਹ ਜਿਹੜਾ ਇਹ ਸੂਟ ਆ ਇਹ ਗਰਮੀ ਚ ਵੀ ਧੋਕੇ ਤੇ ਇਹਨੂੰ ਸਿਆਲ ਚ ਵੀ ਧੋਕੇ ਜੇ ਪਾਲਾ ਕਰਨਾ ਕਿਸੇ ਵਾਟਰ ਤੇ ਤਾਂ ਬਸ ਇੱਥੇ ਇਕ ਤੱਕ ਵਾ ਠੰਡ ਜੀ हट ਗਈ ਕੋਟ ਤਾਂ ਮੈਂ ਹੁਣੇ ਲੱਗਿਆ ਪਾਉਣਾ ਬਾਕੀ ਕੋਈ ਏਡੀ ਗੱਲ ਨਹੀਂ ਦੀ ਪਲਾਸਟਿਕ ਦੇ ਬੂਟ ਜਰਾਬਾ ਜੁਰੂਬਾ ਕੁਝ ਨਹੀਂ ਦੀ ਸਾਡੇ ਕੋਲੇ ਉਹ ਵੀ 2-3 ਕੁ ਮਹੀਨੇ ਪਾਉਂਦੇ ਸੀ ਪਹਿਲਾਂ ਦੇ ਟਾਈਮ ਚ ਨਾ ਨੂਨਾ ਰੋਟੀ ਖਾ ਲੈਂਦੇ ਸੀ ਅੱਜ ਦੇ ਟਾਈਮ ਚ ਪਤਾ ਕੀ ਆ ਅੱਜ ਕੱਲ ਨੂਨਾ ਰੋਟੀ ਨਹੀਂ ਅੱਜ ਕੱਲ ਜੀ ਸਬਜੀ ਮਿਲੂਗੀ ਤਾਂ ਰੋਟੀ ਖਾਵਾਂਗੇ ਨਹੀਂ ਤਾਂ ਕੋਈ ਗੱਲ ਨਹੀਂ ਅਸੀਂ ਭੁੱਖੇ ਠੀਕ ਆ ਜਿਵੇਂ ਕੀ ਪਹਿਲਾਂ ਸੀਗਾ ਚਾਰ ਨਾਲ ਰੋਟੀ ਮਿੱਸੀਆਂ ਕਿਉਂਕਿ ਅਸੀਂ ਕੰਮ ਕਰਦੇ ਤੇ ਹਰੇਕ ਘਰ ਚ ਡੰਕਰ ਤੇ ਦੁੱਧ ਪਾਣੀ ਤਾਂ ਹਰੇਕ ਦੇਤੀ ਜੇ ਗਰੀਬ ਹੋਵੇ ਕਹਿੰਦੇ ਘਰੇ ਉਹਦੇ ਦੁੱਧ ਜ਼ਰੂਰ ਹੁੰਦਾ ਸੀ ਅੱਜ ਤਾਂ ਤੁਹਾਨੂੰ ਪਤਾ ਹੀ ਆ ਫਿਰ 5 ਰੁਪਏ ਡੈਰੀ ਤੋਂ ਖੜ ਲਿਓ 10 ਵਜੇ ਉੱਠ ਕੇ ਚਾਹ ਪੀਂਦੇ ਨੇ ਇਹ ਤੇ ਫਿਰ ਇਹ ਬਾਥਰੂਮ 'ਚ ਵੱਟ ਜਾਂਦੇ ਨੇ ਘੰਟਾ-ਘੰਟਾ ਉਨੀ ਨਿਕਲਦੇ ਤੇ ਮਤਲਬ 11 ਵਜੇ ਇਹਨਾਂ ਦਾ ਮੂਡ ਬਣਦਾ ਜਾਣਾ ਤੇ ਫਿਰ ਇਹ 11 12 ਵਜੇ ਰਾਤ ਨੂੰ ਹੋ ਜਾਂਦਾ ਔਰ ਬੈਟਰ ਟਾਈਮ ਗਲਤ ਹੋ ਗਿਆ ਉਹ ਸਿਸਟਮ ਹੈ ਗਲਤ ਹੋ ਗਿਆ ਕੀ ਚੀਜ਼ ਪੁੱਛਾਂ ਤੁਹਾਡੀ ਦਾੜੀ ਚਿੱਟੀ ਹੋ ਗਈ ਇਹ ਦਾੜੀ ਚਿੱਟੀ ਹੁੰਦੇ ਤੱਕ ਤੁਸੀਂ ਕੀ ਕੁਝ ਦੇਖ ਲਿਆ ਮਤਲਬ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿਹੜਾ ਮੈਨੂੰ ਅੱਗੇ ਵਾਲਾ ਹੁਣ ਜਵਾਨਾ ਦਿਖ ਰਿਹਾ ਖਤਰਨਾਕ ਦਿਖ ਰਿਹਾ ਉਸ ਟਾਈਮ ਸਾਨੂੰ ਨਾ ਬਜ਼ੁਰਗ ਕਹਿੰਦੇ ਹੁੰਦੇ ਤੇ ਜਿਹੜੇ ਅਸੀਂ ਬੈਠਿਆ ਕਰਦੇ ਤੇ ਵੀ ਤੁਸੀਂ ਨਾ ਅੱਖਾਂ ਮੀਚ ਲੋਗੇ ਤੁਸੀਂ ਦੇਖ ਨਹੀਂ ਪਾਉਂਗੇ ਇੰਨੇ ਪ੍ਰਾਧ ਆ ਜਾਣਗੇ ਉਹ ਆ ਰਹੇ ਨੇ ਅੱਜ ਕਿਉਂਕਿ ਹੁਣ ਸਾਡੇ ਚਿੱਟਾ ਲਾਇਸੈਂਸ ਹੈ ਮੰਨ ਲਓ ਵੀ ਤੁਸੀਂ ਆਪਣੀ ਆਤਾਂ ਤੋਂ ਹਟਦੇ ਨਹੀਂ ਨੌਜਵਾਨੋ ਉਹ ਕੀ ਕਰਦੇ ਨੇ ਸਾਰਾ ਉਹ ਸਾਨੂੰ ਨਹੀਂ ਦੇਖ ਰਹੇ ਉਹਨਾਂ ਨੂੰ ਕੁਝ ਨਹੀਂ ਦਿਖ ਰਿਹਾ ਲੇਕਿਨ ਪਹਿਲਾਂ ਸ਼ਰਮ ਸੀਗੀ ਇਹ ਚੀਜ਼ ਦੀ ਹੁਣ ਬੱਚਿਆਂ 'ਚ ਸ਼ਰਮ ਨਹੀਂ ਹੈਗੀ ਬਾਈ ਸ਼ਰਮ ਨਹੀਂ ਰਹੇ ਕਹਿੰਦੇ ਕੁੜੀਆਂ 'ਚ ਹੁਣ ਸਿਰ ਦੀਆਂ ਚੁੰਨੀਆਂ ਵੀ ਨਹੀਂ ਰਹੀਆਂ ਯਾਰ ਉਹ ਤਾਂ ਦੂਰ ਦੀ ਗੱਲ ਆ ਜਿਹੜੀ ਸਾਡੇ ਘਰੇ ਬੇਟ ਜਾ ਰਹੇ ਨੇ ਉਹਨਾਂ ਦੇ ਵੀ ਨਹੀਂ ਕੁਬਿਆ ਹੀ ਪਤਾ ਨਹੀਂ ਲੱਗਦਾ ਸੀ ਅੱਗੇ ਤਾਂ 6-6 ਮਹੀਨੇ ਪਤਾ ਲੱਗਦਾ ਸੀ ਚੂੜਾ ਪਾਇਆ ਤੇ ਘੁੰਡ ਕਟਿਆ ਹੋਇਆ ਤੇ ਵੀ ਬਹੂ ਆ ਕਿਸੇ ਦੀ ਮੰਨ ਲਓ ਵੀ ਸਾਲ ਮੰਗੋ ਤਾਂ ਉਹਦਾ ਉਹਦਾ ਕੋਈ ਅੰਗ ਪੈਰ ਕੋਈ ਦੇਖ ਹੀ ਨਹੀਂ ਸਕਦਾ ਸੀ ਵੀ ਇਹ ਬਹੂ ਆ ਹੁਣ ਤਾਂ ਉਹ ਪਤਾ ਨਹੀਂ ਲੱਗਦਾ ਵੀ ਇਹ ਬਹੂ ਉਹਨਾਂ ਦੀ ਆਈ ਹੋਈ ਆ ਵਿੱਚੇ ਖੜੇ ਰਹਿੰਦੇ ਨੇ ਬਹੂ ਵਾਲੀ ਨਾ ਉਹਨਾਂ ਦੇ ਕੋਲੇ ਭਰਾਵਾ ਹੈ ਨਹੀਂ ਤੇ ਬਹੁਤ ਬਹੁਤ ਧੰਨਵਾਦ ਜੀ ਓਕੇ ਮੈਂ ਇਹ ਵੀ ਮੈਸੇਜ ਕਹੂੰਗਾ ਵੀ ਇਹ ਜਿਹੜੇ ਬੱਚੇ ਨੇ ਇੱਕ ਤਾਂ ਇਹ ਕਿਸੇ ਮਤਲਬ ਪਾਰਟੀਆਂ ਚ ਨਾ ਜਾਣ ਜੇ ਮੈਂ ਗੈਸਟਰ ਜਾਵਾਂ ਉਹ ਮੈਂ ਇਹ ਜਿਹੜਾ ਕਲਚਰ ਅੱਜ ਦਾ ਦੇਖ ਕੇ ਇਹ ਹਥਿਆਰ ਨਾ ਝੱਕਣਗੇ ਦਾ ਇੱਕ ਇੱਕ ਬੱਚਾ ਹੁੰਦਾ ਉਹਨੂੰ ਇਹ ਕਰਕੇ ਕਰਕੇ ਦੂਸਰੇ ਦੀ ਸਹ ਚਾ ਕੇ ਆਪਾਂ ਨੇ ਕੁੱਟਣਾ ਹੁਣ ਇਹਨਾਂ ਨੇ ਦੇਖਿਆ ਤਾਂ ਹੈ ਨਹੀਂ ਪਿੱਛੇ ਕਾਉਣਾ ਹਕਾਉਣਾ ਨਹੀਂ ਉਹਨਾਂ ਨੇ ਵੱਡੇ ਆਂਦਾ ਫਲਾਣਾ ਕਰਤਾ ਲੜਬਾਜੀ ਚਹਿਣਾ ਵੀ ਕਰ ਦਿੰਨੇ ਉਹ ਮੈਂ ਇਹਨਾਂ ਦੀ ਬਹੁਤ ਗਲਤ ਨਨਲਾਕੀ ਸਮਝਦਾ ਇਹ ਚੀਜ਼ ਨੂੰ ਹੁਣ ਇੱਕ ਹੋਰ ਵੀ ਦੱਸ ਦਿਆਂ ਸੀ ਪਹਿਲਾਂ ਇਹ ਦੋ ਤਿੰਨ ਗੱਲਾਂ ਸਾਨੂੰ ਸਾਡੇ ਬਜ਼ੁਰਗ ਸਮਝਾਉਂਦੇ ਤੇ ਵੀ ਉਹ ਜੇ 15 ਕਿਲੋਮੀਟਰ ਤੇ ਜੇ ਕਿਸੇ ਦੀ ਕੁੜੀਤੀ ਪੈਣ ਛੜੀ ਜਾਂਦੀ ਤੇ ਉਹ ਕਹਿੰਦਾ ਸਾਡੀ ਗਮਾਂਡ ਦੀ ਕੁੜੀ ਤੇ ਪੈਣ ਛੋਦਾ ਤੈਨੂੰ ਇਹ ਕੰਮ ਕਰਿਆ ਉਹ ਫਲਾਣਾ ਕਰ ਇਸ ਤਰ੍ਹਾਂ ਕੁਛ ਹੁਣ ਤਾਂ ਯਾਰ ਗਵਾਂਡੀਆਂ ਦੀ ਕੁੜੀ ਨੂੰ ਲੈ ਜਾਂਦਾ ਨਾ ਅਸੀਂ ਉਹਨੂੰ ਹੁਣ ਬਉ ਕਹਿ ਸਕਦੇ ਨਾ ਉਹਨੂੰ ਦਾਦੀ ਕਹਿ ਸਕਦੇ ਕੀ ਕਹੀਏ ਬੋਲ ਹੁਣ ਸਾਡੀ ਨੂ ਲੱਗਦੀ ਆ ਹੁਣ ਬੇਟੀ ਕਹੀਏ ਨਾਨਾ ਕਹੀਏ ਦਾਦਕੇ ਕਹੀਏ ਗੋਣਿਆਂ ਦੀ ਕੁੜੀ ਲੈ ਜਾਂਦੇ ਨੇ ਇਹਨਾਂ ਦੀ ਇਹ ਵੀ ਹੱਤ ਬਣ ਕੇ ਬੇਨਤੀ ਹੈ ਜੇ ਇੱਕ ਪਿੰਡ ਦਾ ਛੱਡਿਆ ਜਾਵੇ ਇੱਕ ਪਿੰਡ ਛੱਡਿਆ ਜਾਵੇ ਚੱਲ ਅਸੀਂ ਐਂ ਕਹਦਾਂਗੇ ਵੀ ਬਗਾਨੇ ਪਿੰਡ ਦੀ ਆ ਕੁੜੀ ਹੁਣ ਅਸੀਂ ਉਹਰੇ ਕੀ ਕਹੀਏ ਕੁੜੀ ਨੂੰ ਦੱਸ ਮੈਨੂੰ ਸੋ ਬਹੁਤ ਬਹੁਤ ਧੰਨਵਾਦ ਜੀ ਇਸ ਤਰ੍ਹਾਂ ਜੇ ਤੁਸੀਂ ਲੈਕਚਰ ਸਾਰਿਆਂ ਨੂੰ ਦਿਖਾਉਂਗੇ ਨਾ ਇਹਨਾਂ ਦੇ ਕੰਟਰੋਲ ਹੋ ਜਾਊਗਾ ਇਹਨਾਂ ਨੂੰ ਕਹੋ ਮੱਝਾਂ ਰੱਖੋ ਇਹਨਾਂ ਦੇ ਆਟੋਮੈਟਿਕ ਇਹਨੇ ਕੰਮ 'ਚ ਸੁਰਤੀ ਹੋ ਜੋ ਜੀਪਾਂ 'ਚ ਇਹ ਕਾਲਜਾਂ ਦੇ ਮੂਰੇ ਗੱਲਾਂ ਨਾ ਅਰ ਗੀੜੀਆਂ ਨਾ ਮਾਰਨਾ ਲੈ ਕੇ ਆਵਾਂਗੇ ਤੁਹਾਨੂੰ ਪਿੰਡੋਪਿੰਡ ਸ਼ੋਅ 'ਚ ਮੈਨੂੰ ਦੋ ਜਜ਼ਾਤ ਸ਼ਸ਼ਟਿਆ ਕਾਲ